ਨਗਰ ਕੌਂਸਲ ਕੁਰਾਲੀ ਦੀ ਵਿਸ਼ੇਸ਼ ਮੀਟਿੰਗ ਨਗਰ ਕੌਂਸਲ ਦਫ਼ਤਰ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਨਗਰ ਕੌਂਸਲ ਪ੍ਰਧਾਨ ਰਣਜੀਤ ਸਿੰਘ ਜਿੱਤੀ ਵੱਲੋਂ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਮੀਟਿੰਗ ਕਾਫੀ ਹੰਗਾਮਾ ਭਰੀ ਰਹੀ। ਕੌਂਸਲਰਾਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਵਾਰਡ ਦੇ ਕੋਈ ਕੰਮ ਨਹੀਂ ਹੋ ਰਹੇ, ਵਿਕਾਸ ਸਾਰਾ ਰੁਕਿਆ ਪਿਆ ਹੈ। ਖਾਸ ਤੌਰ ਤੇ ਇੱਕ ਗੱਲ ਦਾ ਚਰਚਾ ਰਹੀ ਕਿ ਕੁਰਾਲੀ ਵਿੱਚੋਂ ਲੰਘਦੀ ਰਾਉਕੀ ਨਦੀ, ਜਿਹਦੇ ਵਿੱਚ ਕੁਝ ਕੰਪਨੀਆਂ ਵੱਲੋਂ ਵੱਡੇ ਵੱਡੇ ਬਿਲਡਿੰਗਾਂ ਉਸਾਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਕਾਰਨ ਬਰਸਾਤ ਦੇ ਮੌਸਮ ਕੁਰਾਲੀ ਸ਼ਹਿਰ ਨੂੰ ਖਤਰਾ ਵੱਧਦਾ ਜਾ ਰਿਹਾ ਹੈ। ਲੋਕਾਂ ਵੱਲੋਂ ਕਾਫੀ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਤੇ ਸ਼ਿਕਾਇਤਾਂ ਵੀ ਕੀਤੀਆਂ ਜਾ ਰਹੀਆਂ ਹਨ। ਤਾਂ ਇਸ ਮੌਕੇ ਨਗਰ ਕੌਂਸਲ ਦੇ ਦਫ਼ਤਰ ਵਿਖੇ ਕੈਬਨਿਟ ਮੰਤਰੀ ਵੱਲੋਂ ਇੱਕ ਬੂਟਾ ਲਾ ਕੇ ਯਾਦਗਾਰੀ ਚਿੰਨ੍ਹ ਰੱਖਿਆ ਗਿਆ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਇਸ ਮੌਕੇ ਕੀ ਕਹਿ ਰਹੇ ਨੇ ਕੌਂਸਲਰ ਦੇ ਪ੍ਰਧਾਨ ਰਣਜੀਤ ਸਿੰਘ ਜਿੱਤੀ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ। ਇਸ ਮੌਕੇ ਸਾਰੇ ਕੌਂਸਲਰ ਮੌਜੂਦ ਸਨ। ਬਹਾਦਰ ਸਿੰਘ ਓਕੇ, ਚੇਅਰਮੈਨ ਰਾਣਾ ਹਰੀਸ਼ ਕੁਮਾਰ ਤੇ ਹੋਰ ਆਗੂ ਵੀ ਮੌਜੂਦ ਸਨ। ਮੈਂ Punjabi Station ਲਈ ਹਰੀਸ਼ ਬਠਲਾ, ਕੁਰਾਲੀ।
ਇਹ ਕੋਈ ਉਹ ਨਹੀਂ।
ਇੱਕ ਮਿੰਟ, ਕੰਮ ਕਢਾ ਦੇ।
ਨਹੀਂ, ਜਿਹੜੇ ਮੇਰੇ ਕੰਮ ਹੋਏ ਇੱਕੀ ਤੋਂ ਪਹਿਲਾਂ ਦੇ ਪਾਸ ਹੋਏ ਵੇ, ਸੋਢੀ ਦੇ ਟਾਈਮ ਦੇ ਪਾਸ ਹੋਏ ਵੇ ਕੰਮ ਹੋਏ। ਮੈਡਮ, ਮੇਰੇ ਬਾਈ ਤੇਈ ਲੱਖ ਦੇ ਕੰਮ ਹੋਏ ਜੀ।
ਪਿਛਲੀ ਟਰਮ ਦੇ ਕਰ
ਮੈਡਮ, ਨਵੇਂ ਮੇਰੇ ਬਾਈ ਤੇਈ ਲੱਖ ਦੇ ਕੰਮ ਹੋਏ ਚਾਰ ਸਾਲ।
ਕੋਈ ਕੰਮ ਹੋਣ ਵਾਲਾ ਜਦੋਂ ਉੱਥੇ।
ਚਾਰ ਸਾਲ ਚ ਬਾਈ ਤੇਈ ਲੱਖ ਦੇ ਕੰਮ ਹੋਏ।
ਨਹੀਂ।
ਆ ਹੁਣ ਵੀ ਤੁਸੀਂ ਕਹਿ ਦੇਣਾ ਤੁਹਾਨੂੰ ਇਹਨਾਂ ਨੇ ਆਹ ਟੈਂਡਰ ਲਾਉਂਗੇ, ਕੰਮ ਪਾਉਂਗੇ।
ਨਹੀਂ, ਨਹੀਂ।
ਮੈਡਮ, ਨਾ ਤਾਂ ਮੀਟਿੰਗ ਹੋਣੀ ਆ, ਨਾ ਟੈਂਡਰ ਲੱਗਣੇ, ਨਾ ਕੰਮ ਪੈਣੇ ਜੀ।
ਪੁਰਾਣੇ ਟੈਂਡਰ ਲਵਾਓ।
ਚਾਰ ਸਾਲ ਤੋਂ ਇਹੀ ਚੱਲ ਰਿਹਾ।
ਸਾਢੇ ਤਿੰਨ ਕਰੋੜ ਦੇ ਟੈਂਡਰ ਪੈਂਡਿੰਗ ਹੈ।
ਹਰਾ ਪੈਨ ਨਹੀਂ ਹੈ ਜੀ ਮੇਰੇ ਕੋਲ, ਮੇਰੇ ਕੋਲ ਹਰਾ।
ਪਿਛਲੇ ਸਾਲ ਜਦੋਂ ਹੋਇਆ ਸੀ, ਮੈਂ ਡਰੇਨੇਜ ਡਿਪਾਰਟਮੈਂਟ ਨੂੰ ਹਰ ਨੂੰ ਵੀ ਜਾਮ ਮਿਲ ਗਿਆ।
ਉਹਦੇ ਬਾਰੇ ਬੋਲੋ ਜੇ ਜਿਹੜਾ ਮੇਨ ਕੰਮ ਹੈ, ਉਹ ਮੇਨ ਉਹ ਹੈ ਵੀ ਸਾਰੀ ਜਿਹੜੀ ਹੋਰੀ ਨਦੀ ਦੇ ਵਿੱਚ ਉਹ ਸਭ ਤੋਂ ਖਤਰਨਾਕ ਹੈ ਸ਼ਹਿਰ।
ਤੁਸੀਂ ਨੋਟਿਸ ਕੱਢ ਸਕਦੇ, ਤੁਹਾਡੇ ਤੁਸੀਂ ਚੇਅਰ ਹੈ, ਤੁਸੀਂ ਕਦੀ ਰੋਕਿਆ ਕਿਸੇ ਨੂੰ? ਤੁਸੀਂ ਰੋਕਿਆ ਵੀ ਨਹੀਂ ਹੈ।
ਵੈਸੇ
ਪਤਾ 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 ਨਹੀਂ, ਪਤਾ ਪਤਾ ਪਤਾ
ਇੱਕ ਮਿੰਟ ਜੀ, ਨਦੀ ਦੇ ਵਿੱਚ ਨਹੀਂ।
ਨਦੀ ਦੇ ਵਿੱਚ ਹੈ ਇਹ ਸਾਹਿਬ, ਬੰਨ ਦੇ ਅੰਦਰ ਹੈ, ਬੰਨ ਦੇ ਬਹੁਤ ਅੰਦਰ ਹੈ।
ਉਹਦੇ ਦੇਖੋ, ਪਾਣੀ ਦਾ ਪਾਣੀ ਦਾ ਸ਼ਹਿਰ 'ਚ ਵੀ ਆ ਵੜਿਆ ਸੀ।
ਨਹੀਂ, ਪਰ ਉੱਥੇ ਤਾਂ ਨਦੀ ਚ
ਨੋ ਨੋ, ਬੰਨ ਨੋ ਨੋ, ਬੰਨ ਬੰਨ ਦੇ ਅੰਦਰ ਹੈ।
ਇੱਕ ਮਿੰਟ, ਮੈਂ
ਪਾਣੀ ਦੇ ਕੋਈ
ਮੈਂ
ਜਿਹੜੀ ਪਾਸ ਹੋਈ ਵੀ ਉਹ ਪਾਸ
ਮੇਰੀ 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 ਇੱਕ ਸੁਣ ਲਓ ਨਾ, ਮੇਰੀ ਗੱਲ ਸੁਣ ਲਓ, ਮੇਰੀ ਮੇਰੀ ਗੱਲ ਤਾਂ ਸੁਣ ਲਓ।
ਇਹ ਮਤਾ ਕਬ ਕਦੇ ਫਿਰ? ਜੋ ਪਾਸ ਹੋਈ
ਮੇਰੀ ਗੱਲ ਤਾਂ ਸੁਣ ਲਓ।
ਸ਼ਹਿਰ ਪਾਸ।
ਉਹਨਾਂ ਦੀ ਐਨਓਸੀ ਚੈੱਕ ਕਰ ਲਓ ਸਾਰੀਆਂ।
ਨਹੀਂ, ਅਸੀਂ
ਹਾਂ, ਐਨਓਸੀ ਚੈੱਕ ਕਰ ਲਓ ਉਹਨਾਂ ਦੀਆਂ। ਡਰੇਨੇਜ ਡਿਪਾਰਟਮੈਂਟ ਕਹਿੰਦਾ ਜੀ ਇੱਥੇ ਕੋਈ ਇਤਰਾਜ਼ ਨਹੀਂ ਸਾਨੂੰ।
ਤੁਸੀਂ ਵੇਚ ਚੁੱਕੇ।
ਮੈਂ ਕਿਵੇਂ ਰੋਕ ਦੂੰਗਾ ਜੀ?
ਚਲੋ ਆਪਾਂ ਮਤਾ ਪਾਉਂਦੇ ਹਾਂ।
ਡਰੇਨੇਜ ਡਿਪਾਰਟਮੈਂਟ ਕਹਿੰਦਾ ਜੀ ਸਾਨੂੰ ਕੋਈ ਇਤਰਾਜ਼ ਨਹੀਂ, ਕਰੀਕ ਤੋਂ ਬਾਹਰ ਹੈ।
ਉਹਦੇ ਵਿੱਚ ਉਹਦੇ ਵਿੱਚ ਬਿਲਕੁਲ
ਅਸੀਂ ਤਾਂ ਸ਼ਹਿਰ ਬਚਾਉਣਾ ਆਪਣਾ।
ਇਹਦਾ ਪੋਲਿਟਿਕਸ ਖੇਲੀ ਜਾਂਦੀ ਹੈ ਜੀ, ਇਸ ਤਰ੍ਹਾਂ ਕੁਝ ਨਹੀਂ ਹੈ ਜੀ।
ਹਾਂਜੀ।
ਪੋਲਿਟਿਕਸ ਖੇਲੀ ਜਾਂਦੀ ਹੈ, ਹੋਰ ਕੁਝ ਨਹੀਂ ਹੈ। ਜਿਹੜੇ ਕੰਮ ਕਰਨੇ ਵਾਲੇ, ਸ਼ਹਿਰ ਦਾ ਬੁਰਾ ਹਾਲ ਹੋਇਆ ਹੋਇਆ ਹੈ, ਜਿੱਥੇ ਸਫਾਈ ਨਹੀਂ ਹੈਗੀ, ਕੰਮ ਕਰ ਕੰਮ ਕਰਨ ਬੰਦੇ ਆਉਂਦੇ, ਠੇਕੇਦਾਰ ਕੰਮ ਕਰਕੇ ਭੱਜ ਗਏ ਹੈ, ਉਹਨਾਂ ਨੂੰ ਕੰਮ ਨਹੀਂ ਕਰਨਾ ਆਇਆ ਜਾਂਦਾ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ।
ਜੇ ਉਹਨਾਂ ਦੀ ਹੋਈ ਮੈਂ ਨਾਲ ਦੀ ਨਾਲ ਤੋੜ
ਕਿਹੜਾ ਵਾਰਡ ਨੰਬਰ ਤੁਹਾਡਾ?
ਵਾਰਡ ਨੰਬਰ ਦੋ ਠੇਕੇਦਾਰਾਂ ਨੇ ਕੰਮ ਇਹਨੇ ਛੋਟੀ ਪਾਈਪਾਂ ਪਾ ਕੇ ਇਹਨੇ ਹੁੰਦੀਆਂ ਬਣਾਤੀ ਜੀ।
ਦੋ ਹੈ ਜੀ ਇਹਦਾ।
ਅਸੀਂ ਇਸ ਤੋਂ ਸਾਹਿਬ ਨੂੰ ਚਾਰ ਵਾਰ ਕਹਤੇ ਆ, ਦਸ ਵਾਰ ਕਹਿੰਦੇ ਹੋਣਾ, ਮੋੜਾ ਠੇਕੇਦਾਰ ਹੀ ਨੰਗਲ ਤੋਂ ਆਉਂਦਾ ਵੀ ਇਹਨੂੰ ਦੁਆਰ ਤੇ ਕੰਮ ਸਟਾਰਟ ਕਰਿਆ ਜਾਵੇ। ਇਹ ਕਹਿੰਦਾ ਅੱਜ ਪੁੱਛਦਾ ਜੀ, ਕੱਲ੍ਹ ਪੁੱਛਦਾ, ਉਹਨਾਂ ਦੀ ਸਿਕਿਉਰਿਟੀ ਪਈ ਹੁੰਦੀ ਜੀ। ਅਗਰ ਉਹ ਨਹੀਂ ਕੰਮ ਕਰਦਾ, ਤੁਸੀਂ ਹੋਰ ਤੁਸੀਂ ਠੇਕੇਦਾਰ ਦਾ ਕੰਮ ਕਰਾਓ। ਸਾਡਾ ਜਿਹੜੇ ਬੇਵਕੂਫ ਬਣਾ ਕੇ ਰੱਖਿਆ ਮੈਡਮ, ਅਸੀਂ ਹਰ ਰੋਜ਼ ਗੇੜੇ ਮਾਰਦੇ ਹਾਂ ਬਾਹਰ।
ਕੀ ਨਾਮ ਤੁਹਾਡਾ?
ਮੇਰਾ ਭਾਰਤ
ਭਾਰਤ ਭੂਸ਼ਣ।
ਭੂਸ਼ਣ ਵਰਮਾ।
ਇਹ ਤਾਂ ਕਾਂਗਰਸੀ ਕੌਂਸਲਰ ਹੈ ਜਿਹਨਾਂ ਦੀ ਆਬਜੈਕਸ਼ਨ।
ਇਹ ਹੁਣ ਸੁਣ ਲਓ ਜੀ ਇਹਨਾਂ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਬਜੈਕਸ਼ਨ ਸਾਰਿਆਂ ਦੀ ਹੋ ਸਕਦੀ ਹੈ, ਤੁਸੀਂ ਵੀ ਤਾਂ
ਇੱਕ ਮੇਰਾ ਇੱਕ ਮੇਰਾ ਹੋਰ ਕੰਮ ਲੱਗਿਆ ਹੋਇਆ ਜੀ।
ਕਾਉਂਸਲਰ ਤਾਂ ਬਾਹਰ ਇੱਥੇ ਤਾਂ ਹੋਰ।
ਇੱਕ ਮੇਰਾ ਵਾਰਡ ਨੰਬਰ ਦੋ ਗੁਰਵਾਣਾ ਮੰਦਰ ਦਾ ਕੰਮ ਸਟਾਰਟ ਹੋਣ ਲੱਗਾ ਜੀ, ਉਹ ਠੇਕੇ ਦਾ ਕੰਮ ਛੱਡ ਕੇ ਹੋਰ ਪਾਸੇ ਕੰਮ ਲੱਗ ਕੇ ਬੈਠ ਗਏ।
ਇਹਨਾਂ ਦੀ ਨੋਟ ਕਰੋ ਭਾਰਤ ਭੂਸ਼ਣ ਜੀ ਦੀ ਗੱਲ, ਇਹ ਚੈੱਕ ਕਰੋ।
ਜਿੱਥੇ ਕੰਮ ਚੱਲਦਾ, ਠੇਕੇਦਾਰ ਕੰਮ ਛੱਡ ਕੇ ਹੋਰ ਪਾਸੇ ਕੰਮ ਕਰ ਰਹੇ ਜੀ।
ਹੋਰ ਕਰ।
ਮੈਨੂੰ ਇਹਦੀ ਇਨਕੁਆਇਰੀ ਕਰਕੇ ਦਿਓ ਜੋ ਉਹਨਾਂ ਨੇ ਕੀਤੀ।
ਇੱਕ ਨੰਗਲ ਦੇ ਠੇਕੇਦਾਰ ਦਾ ਜ਼ਰੂਰ ਨਾਮ ਲਿਖਿਆ ਜਾਵੇ। ਇਹਦੇ ਕੰਮ ਇੰਨਾ ਬੇਕਾਰ ਕਰ, ਹਰ ਰੋਜ਼ ਪਬਲਿਕ ਆਪਣੇ ਆਪ ਆਪਣੀ ਘਰ ਦੇ ਬਾਹਰ ਉੱਤੇ ਹੋ ਰਹੇ ਨੇ।
ਦੇਖੋ ਤੇਰੀ ਅਸੀਂ ਰੋਜ਼ ਫੋਟੋ।
ਇੱਕ ਨਗਰ ਖੇੜੇ ਕੋਲ ਪ੍ਰਧਾਨ ਜੀ ਵੀ ਕਿੰਨੀ ਵਾਰ ਫੋਨ ਕਰੇ ਮੈਡਮ, ਮੰਦਰ ਦੇ ਕੋਲ ਤਿੰਨ ਸਾਲ ਦੇ ਓਵਰਫਲੋ ਪਾਈਪ ਤੋਂ ਪਾਣੀ ਚੱਲਦਾ ਜੀ, ਉਹ ਵੀ ਠੀਕ ਨਹੀਂ ਕਰ ਰਹੇ ਜੀ। ਹਰ ਵਾਰ ਜਾਂਦੇ ਪ੍ਰਧਾਨ ਜੀ ਕਨੀ ਤੇ ਵੀ ਸਾਰੀ ਬ੍ਰਾਂਚ ਕਨੀ ਤੇ ਸਾਨੂੰ ਕਹਿੰਦੇ ਪ੍ਰਧਾਨ ਜੀ, ਹੱਥ ਜੋੜ ਕੇ ਬੇਨਤੀ ਕਿ ਤੁਸੀਂ ਅੱਜ ਤੱਕ ਕੋਈ ਕੰਮ ਨਹੀਂ ਕਰਵਾਇਆ ਜੀ ਸਾਡਾ।
ਸੁਲਝਾ ਜਿਹਾ ਤੇ ਰੱਖਿਆ ਕੰਮ।
ਉਹਦੇ ਕੋਲ ਕੰਮ ਦੂਆ ਸਟਾਰਟ ਹੋ ਗਿਆ ਪਾਈਪਾਂ ਦਾ, ਪਰ ਉਹਦੇ ਇੱਕ ਪਾਈਪ ਨਹੀਂ ਪਈ ਹੋਈ।
ਉਹਨਾਂ ਦਾ ਬਹਿ ਕੇ ਨਾ ਜੋ ਜੋ ਗੱਲਾਂ ਤੇ ਇਤਰਾਜ਼ ਕਰਦੇ ਪਏ ਆ।
ਮੈਡਮ, ਸਾਡਾ ਕੋਈ ਪਰਸਨਲ ਕੰਮ ਨਹੀਂ, ਮੰਦਰ ਦੇ ਮੂਹਰੇ ਹੈ ਜੀ। ਅਸੀਂ ਤਿੰਨ ਸਾਲ ਦੇ ਰੌ- ਰੌਲਾ ਪਾ ਰਹੇ ਇਸ ਵਾਰ।
ਮੰਤਰੀ ਜੀ, ਮੁੱਕਦੀ ਟਾਈਮ ਮੁੱਕਦਾ ਜਾ ਰਿਹਾ ਜੀ।
ਮੈਡਮ ਇਹਨਾਂ ਨੇ ਵੀ ਸਪੈਸ਼ਲ ਪ੍ਰਧਾਨ ਜੀ ਨੂੰ ਕਿਹਾ ਹੈ ਵੀ ਕਰੋ ਕੰਮ, ਉਹ ਫਿਰ ਵੀ ਨਹੀਂ ਹੋਇਆ ਜੀ ਮੈਡਮ।
ਕਿਹੜੇ ਵਾਲੇ ਕਿਹਨਾਂ ਨੇ ਕਿਹਾ?
ਇਹ ਉਹ ਉਹ ਮੈਡਮ
ਮੈਡਮ, ਕਿਹੜਾ ਵਾਰਡ ਆ ਤੁਹਾਡਾ?
ਪੰਦਰਾਂ।
ਪੰਦਰਾਂ ਨੰਬਰ ਵਾਰਡ, ਕੀ ਨਾਮ? ਤੁਹਾਡੇ ਵੀ ਕੋਈ ਇਤਰਾਜ਼ ਹੈਗਾ?
ਕੰਮ ਤਾਂ ਜੀ ਦੇਖੋ ਹੁਣ ਸਰਕਾਰ ਤੇ ਹੈ, ਇਹ ਤਾਂ ਹੌਲੀ ਹੌਲੀ ਹੋਣਗੇ। ਜਿੱਥੇ ਜਿੱਥੇ ਟੈਂਡਰ ਪਾਸ
ਨਹੀਂ, ਆਪਣੇ ਕੋਲੇ ਲੋਕਲ ਪੈਸਾ ਹੈਗਾ ਨਾ ਇੱਥੇ।
ਇਤਰਾਜ਼ ਤਾਂ ਤਾਂ ਕਰੀਏ
ਜਿੰਨਾ ਕੁ ਇੰਨਾ ਕੁ ਤਾਂ ਲਾਈ ਜਾਂਦੇ ਜੀ ਅਸੀਂ।
ਜਿੰਨਾ ਜਿੰਨਾ ਕੰਮ ਹੁੰਦਾ ਹੈ ਉਹਨਾਂ ਨਹੀਂ ਹੁੰਦਾ। ਬਸ ਅੱਗੇ ਤਾਂ ਹੁਣ ਸਰਕਾਰ ਤੇ ਨਹੀਂ ਹੋਇਆ, ਪੈਸਾ ਆਊਗਾ ਤਾਂ ਕੰਮ ਹੋਏਗਾ।
ਨਹੀਂ, ਪੈਸਾ ਆਪਣੇ ਕੋਲ ਆਪਦਾ ਹੈਗਾ।
ਜਿਹੜਾ ਕਮੇਟੀ ਕੋਲ ਰਵੀ ਆਪਣਾ ਸਾਨੂੰ ਪਤਾ ਕਿੰਨਾ ਪਿਆ ਜੀ, ਸਾਨੂੰ ਪਤਾ।
ਪੰਦਰਾਂ
ਅੱਠ ਕਲੋਨੀਆਂ ਸਾਡੀਆਂ ਪਾਸ ਹੋਈਆਂ ਨਵੀਆਂ, ਸਾਨੂੰ ਅੱਜ ਤੱਕ ਨਕਸ਼ੇ ਨਹੀਂ ਦਿਖਾਏ ਗਏ ਨਵੀਂ ਕਲੋਨੀਆਂ ਦੇ। ਜਿਹੜੇ ਜਿਹੜੇ ਹੋਰ ਕਲੋਨੀਆਂ ਸ਼ਹਿਰ ਦੀ ਪਹਿਲਾਂ ਪਾਸ ਹੋਈਆਂ ਨੇ, ਉਹ ਉਹ ਉਹਦਾ ਪੈਸਾ ਕਿੰਨਾ ਆ ਰਿਹਾ ਨਕਸ਼ਿਆਂ ਦਾ? ਡੇਲੀ ਆ ਰਿਹਾ ਨਕਸ਼ਿਆਂ ਦਾ।
ਰੋਜ਼ ਰੋਜ਼ ਦਾ ਰੈਵਨਿਊ ਉਹਦਾ ਅਸੀਂ ਕਢਾ ਲੂਗੇ, ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ, ਅਸੀਂ ਇੰਨਾ ਕੁ ਤਾਂ ਜਾਣਦੇ ਹਾਂ।
ਦੱਸੋ ਇਹਦਾ ਰੈਵਨਿਊ ਕਿੰਨਾ ਹੈ ਜੀ, ਸਾਨੂੰ ਵੀ ਪਤਾ ਹੋਵੇ।
ਤੁਹਾਨੂੰ ਪਤਾ?
ਨਹੀਂ, ਅਸੀਂ ਤਾਂ ਅਸ- ਪੈਸੇ ਬਿਨਾਂ ਤਾਂ ਕੋਈ ਅਸੀਂ ਰੋਕਿਆ ਨਹੀਂ ਕਦੇ ਕੰਮ।
ਨਹੀਂ, ਇਹ ਐਮਸੀਜ਼ ਦਾ ਰਾਈਟ ਆ, ਹਰ ਗੱਲ ਪਾਰਦਰਸ਼ੀ, ਜੇ ਉਹ ਅਕਾਊਂਟੈਂਟ ਤੋਂ ਕੋਈ ਵੀ ਬੰਦਾ ਪੁੱਛੇ।
ਉਹ ਕਹਿੰਦੇ ਚਾਰ ਕਰੋੜ ਰੁਪਏ ਪਿਆ ਸਾਡੇ ਕੋਲ।
ਅੱਜ ਦੱਸ ਰਹੀ।
ਅੱਜ ਦੱਸਿਆ ਜੀ,
ਪੁੱਛ ਕੇ ਭਰ ਦਿੰਦੇ ਆ ਜੀ।
ਪਤਾ ਹੀ ਨੀ ਲੱਗਿਆ ਵੀ ਕਿੰਨੇ ਪੈਸੇ ਪਏ ਜੀ।
ਹੋਰ ਸ਼ਰਮਾ ਜੀ ਨੇ ਅ, ਵਰਮਾ ਜੀ ਨੇ ਸਾਨੂੰ ਦੇ ਦਿੱਤੀ ਇੱਕ ਲਿਸਟ ਜੀ ਬਣਾ ਕੇ।
ਮੈਂ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦੀ ਹਾਂ ਹਨਾ, ਤੁਸੀਂ ਇੱਥੇ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ, ਕਿ ਜਦੋਂ ਆਪਾਂ ਆ ਬਣਾਉਂਦੇ ਆ ਨਾ ਬਜਟ, ਉਦੋਂ ਸਾਰਿਆਂ ਦੀ ਰਾਏ ਲਈ ਲਈ ਜਾਵੇ ਕਿ ਭੈਣ ਜੀ ਤੁਹਾਡੇ ਵਾਰਡ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ, ਕੀ ਚਾਹੀਦਾ ਹੈ, ਕੀ ਕੀ ਦਿੱਕਤ ਆ ਰਹੀ ਹੈ, ਉਸ ਅਕੋਰਡਿੰਗ ਉਹਦੇ ਵਿੱਚ ਪਾ ਲਿਆ ਜਾਵੇ, ਲਿਖ ਲਿਆ ਜਾਵੇ।
ਇਹਨਾਂ ਨੇ ਜੋ ਕੁਝ ਦੱਸਿਆ ਕਿ ਆਹ ਆਹ ਸਮੱਸਿਆਵਾਂ ਐਗਜ਼ੈਕਟ ਮੇਰੇ ਵਾਰਡ ਦੀਆਂ ਹੈਗੀਆਂ ਨੇ, ਉਹਨਾਂ ਨੂੰ ਲਿਖ ਕੇ ਉਹਦੇ ਵਿੱਚ ਪਾ ਲਿਆ ਜਾਵੇ। ਉਹਦੇ ਨਾਲ ਕੀ ਹੁੰਦਾ ਵੀ ਐਮਸੀ ਖੁਸ਼ ਰਹਿੰਦਾ। ਤੇ ਜਦੋਂ ਵਾਰਡ ਦੇ ਜਿਵੇਂ ਹੁਣ ਉਹਨਾਂ ਨੇ ਮੁੱਦਾ ਭਾਰਤ ਭੂਸ਼ਣ ਜੀ ਨੇ ਚੱਕਿਆ ਕਿ ਜਿਹੜੇ ਅਹ, ਸਫਾਈ ਕਰਮਚਾਰੀ ਉਹ ਤਾਂ ਆਉਂਦੇ ਬੰਦੇ ਨੇ, ਜਾਂ ਫਿਰ ਉਹ ਐਟਲੀਸਟ ਜਦੋਂ ਡੇਲੀ ਸਫਾਈ ਕਰਮਚਾਰੀ ਰਿਪੋਰਟ ਦੇ ਐਮਸੀ ਨੂੰ ਰਿਪੋਰਟ ਕਰਨ, ਵਾਰਡ ਦੇ ਐਮਸੀ ਨੂੰ ਰਿਪੋਰਟ ਕਰਨ ਜਾ ਕੇ ਸਾਈਨ ਕੋਈ ਨਾ ਕੋਈ ਇਹਨਾਂ ਨੇ ਡਾਇਰੀ ਦਫ਼ਤਰ ਬਣਾਇਆ ਹੋਣਾ ਤੁਸੀਂ ਹਨਾ?
ਕਰਿਆ ਕਰਿਆ ਜੀ, ਅਸੀਂ ਇਹ ਤੇ ਕੀਤਾ ਹੈ।
ਮੈਮ, ਸਫਾਈ ਦਾ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਤਨਖਾਹ ਮਿਲਣੀ ਹੈ ਵੀ ਲੋਕਲ ਅਸੀਂ ਹੁਣ ਪਿਛਲੀ ਵਾਰ ਕੀਤਾ ਹੈ।
ਦੋ ਬੜੇ ਡੇਰੇ ਆਪਣੇ ਕੁਰਾਲੀ ਚ, ਜਾਂ ਗੁਸਾਈਆਂ ਵਾਲੇ ਜਾਂ ਨਦੀ ਪਾਰ ਵਾਲੇ।
ਹਾਲਾਂਕਿ ਜੀ ਸਾਡੇ ਸ਼ਹਿਰ ਅਹ, ਮੰਤਰੀ ਜੀ-
ਮੈਮ, ਤੁਸੀਂ ਸੋ ਆਪਾਂ ਇੱਕ ਜਨਰਲ ਬੰਦਾ ਉਹਦੇ ਅੱਗੇ ਤੋਂ ਨਿਕਲ ਨਹੀਂ ਸਕਦਾ ਮੈਮ, ਅਗਰ ਆਪਾਂ ਮਾਰਨਿੰਗ 'ਚ ਵੀ ਸੋਚ ਲਈਏ, ਦੋਨੋਂ ਬੜੇ ਡੇਰੇ।
ਆਪਾਂ ਨੂੰ ਸਫਾਈ ਕਰਮਚਾਰੀਆਂ ਦੀ
ਆ ਦੇਖੋ ਜੀ, ਆ ਇੱਕ ਇੱਕ ਆਹ ਰਾਸ਼ਟਰਪਤੀ ਅਵਾਰਡ ਮਿਲਿਆ ਬਾਈ, ਆ ਦੇਖ ਲਓ ਜੀ, ਸਫਾਈ ਅਭਿਆਨ ਚ ਸਾਡੇ ਸ਼ਹਿਰ ਨੂੰ ਪ੍ਰਧਾਨ ਜੀ ਲੈ ਕੇ ਆਏ। ਆ ਹਾਲ ਦੇਖ ਲਓ ਕਿਆ ਹੈ।
ਦੋ ਦੋ ਤਿੰਨ ਤਿੰਨ ਦਿਨ ਦਾ ਮੈਡਮ ਦੇ ਟਰਾਲੀ ਦਾ ਗਾਰਬੇਜ ਚੱਕਦੇ ਸੜਕਾਂ ਤੋਂ।
ਨਹੀਂ, ਉਹ ਕਿੱਥੇ ਕਿੱਥੇ ਰਹਿੰਦੇ ਨੇ ਉਹ?
ਸਟਾਫ ਦੀ ਕਮੀ ਕਹਿ ਲਓ ਜਾਂ ਕਿਤੇ ਹੋਰ ਲਾ ਰੱਖਦੇ ਆ।
ਮੈਡਮ ਬਾਅਦ
ਕਿੰਨੇ ਕਿੰਨੇ ਇੱਕ ਵਾਰਡ ਚਲੋ ਠੀਕ, ਕਦੀ ਕਿਤੇ ਲਗਾ ਦੇ।
ਸਾਡੇ ਤਾਂ ਦਲਜੀਤ ਸਿੰਘ ਜੀ ਬੈਠੇ ਆ।
ਇੱਕ ਇੱਕ ਮਿੰਟ ਦੇ ਦਿਓ। ਕਿੰਨੇ ਕਿੰਨੇ ਹਰ ਵਾਰਡ ਨੂੰ ਬੰਦੇ ਕਿੰਨੇ ਬੰਦੇ ਆਪਣੇ ਕੋਲ ਦੱਸੋ?
ਨਹੀਂ, ਹਰ ਵਾਰਡ ਨੂੰ। ਏਦਾਂ ਨਹੀਂ, ਆਪਣੇ ਕੋਲ ਨਹੀਂ, ਸੌ ਤੋਂ ਘੱਟ ਗਿਆ ਜੀ ਉਹਨਾਂ
ਸੌ ਬੰਦਾ?
ਇੱਕ ਸੌ ਪੰਦਰਾਂ ਬੰਦੇ ਜੀ।
ਤਰਾਨਵੇਂ।
ਤਰਾਨਵੇਂ।
ਤਰਾਨਵੇਂ ਨੇ ਨਾ, ਸਤਾਰਾਂ ਵਾਰਡ ਕਿੰਨੇ ਟੋਟਲ? ਸਤਾਰਾਂ ਨੇ ਨਾ, ਤੇ ਤਰਾਨਵੇਂ ਦੇ ਹਿਸਾਬ ਨਾਲ ਡੇਲੀ ਤਰਾਨਵੇਂ ਡੇਲੀ ਕੰਮ ਕਰਦੇ ਤੇ ਘੱਟੋ ਘੱਟ ਹਰੇਕ ਵਾਰਡ ਕੋਲ ਦੋ ਤਾਂ ਹੋਣਾ।
ਨਹੀਂ, ਦੋ ਤਾਂ ਦੇਖੋ ਮੈਡਮ।
ਦੋ ਜਾਂਦੇ ਆ ਤੁਹਾਡੇ?
ਮੈਮ, ਪਰ ਜੋ ਵੀ ਹੈ, ਓਵਰਆਲ ਕਲੀਨਿੰਗ ਦਾ ਇੰਨਾ ਬੁਰਾ ਹਾਲ ਹੈ, ਚਾਹੇ ਉਹ ਜਿੰਨੇ ਜਾਂਦੇ ਉਹਨਾਂ ਦੇ ਉੱਪਰ ਇੱਕ ਸੁਪਰਵਾਈਜ਼ਰ ਹੋਵੇ ਕਿ ਅੱਜ ਇਹ ਕੰਮ ਹੋਇਆ ਜਾਂ ਨਹੀਂ।
ਸੁਪਰਵਾਈਜ਼ਰ ਮੈਡਮ ਇੱਕ ਹੈ, ਦੋ
ਇੱਕ ਹੈ ਜੀ।
ਪੂਰੇ ਸ਼ਹਿਰ 'ਚ ਇੱਕ ਬੰਦਾ ਹੈ ਜੀ।
ਐਟਲੀਸਟ ਸੁਪਰਵਾਈਜ਼ਰ ਕਰ ਲਓ ਜੀ।
ਦੋ ਸੁਪਰਵਾਈਜ਼ਰ।
ਸੁਪਰਵਾਈਜ਼ਰ ਜਿਵੇਂ ਉਹਨੂੰ ਏਰੀਆ ਡਿਵਾਈਡ ਕਰ ਦੋ ਵੀ ਇੰਨਾ
ਇੱਕ ਬੱਸ ਸਟੈਂਡ ਤੇ ਇੱਧਰ ਰੱਖਿਆ ਜਾਵੇ, ਇੱਕ ਬੱਸ ਸਟੈਂਡ ਤੋਂ।
ਤੇ ਜਦੋਂ ਇਹ ਵਾਰਡਾਂ ਦੇ ਵਿੱਚ ਜਾਣ, ਐਮਸੀ ਨੂੰ ਰਿਪੋਰਟ ਕਰਨ, ਸਾਈਨ ਕਰਕੇ ਆਉਣ ਉੱਥੇ ਵੀ ਅਸੀਂ ਇੰਨੇ ਵਜੇ ਆਏ ਸੀ ਤੇ ਇੰਨੇ ਵਜੇ ਗਏ।
ਅਸੀਂ ਨਾ ਅਸੀਂ ਅਸੀਂ ਪਿਛਲੇ ਅ, ਮਹੀਨੇ ਮੈਂ ਕਿਹਾ ਸੀ
ਜਿਹੜੇ ਠੇਕੇਦਾਰ ਵੀ ਨੇ, ਉਹ ਵੀ ਇਹਨਾਂ ਨੂੰ ਰਿਪੋਰਟ ਕਰਨ ਐਮਸੀ ਨੂੰ।
ਮੈਡਮ, ਮੇਨ ਬਾਜ਼ਾਰ ਦੇ ਮੇਨ ਬਾਜ਼ਾਰ ਪ੍ਰਾਇਮਰੀ ਪ੍ਰਾਇਮਰੀ ਸਕੂਲ ਹੈ ਜੀ, ਉਹਦੇ ਕੋਲ ਬਿਲਕੁਲ ਨਾਲ ਜਿਵੇਂ ਪੰਜ ਸਕੂਲ ਤੇ ਗੰਦ ਦਾ ਪੂਰਾ ਢੇਰ ਲੱਗਿਆ, ਬੱਚੇ ਸਕੂਲ ਜਾਂਦੇ ਸਵੇਰੇ ਸਵੇਰੇ ਸਾਂਝ ਖੜੇ ਹੁੰਦੇ ਮੈਡਮ, ਬੱਚਿਆਂ ਨੂੰ ਕੋਈ ਨਾ ਕੋਈ
Area specified। ਉੱਥੇ ਹੱਥ
ਕਿਹੜੇ ਸਕੂਲ ਹੈ ਜੀ ਉਹਦੇ? ਪ੍ਰਾਇਮਰੀ ਸਕੂਲ ਹੈ ਜੀ।
ਸਰ, ਛੱਪੜੀ ਵਾਲਾ ਕਹਿੰਦੇ, ਛੱਪੜੀ ਵਾਲਾ ਕਹਿੰਦੇ।
ਨਹੀਂ, ਤੁਹਾਨੂੰ ਪਤਾ ਹੁੰਦਾ ਵੀ ਕੰਮ ਚੱਲ ਕੀ ਚੱਲ ਰਿਹਾ ਹੈ, ਠੇਕੇਦਾਰ ਤੁਹਾਨੂੰ ਰਿਪੋਰਟ ਕਰਦੇ।
ਕੁਸ਼ਤੀ ਤੁਹਾਡਾ ਵਿਰੋਧ ਹੈ ਕੁਸ਼ਤੀ?
ਹਾਂਜੀ ਹਾਂਜੀ।
ਮੈਡਮ, ਜਿਹੜੇ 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 ਨਹੀਂ ਕਾਉਂਸਲਰ ਹੈਗੇ ਆ ਵੀ ਨਹੀਂ ਕਰਨੀ ਜਾਂ ਜਿਨ੍ਹਾਂ ਨੇ ਕਰਨੀ ਉਹਨਾਂ ਦਾ।
ਇਹੋ ਸਭ
ਤੇ ਪਿਛਲੀ ਜਿਹੜੀ ਮੀਟਿੰਗ ਉਹ ਆਪਾਂ ਕੀਤੀ ਸੀ, ਕਦੋਂ ਹੋਈ ਸੀ?
ਚਾਰ ਮਹੀਨੇ ਉੱਨੀ ਦਿਨ ਹੋ ਗਏ ਜੀ।
ਚਾਰ ਮਹੀਨੇ ਉੱਨੀ ਦਿਨ ਹੋ ਗਏ ਜੀ। ਹਾਲਾਂਕਿ ਮੰਥਲੀ ਮੀਟਿੰਗ ਬਣਦੀ ਹੈ, ਚਾਰ ਮਹੀਨੇ ਉੱਨੀ ਦਿਨ ਹੋ ਗਏ ਵਿੱਚ ਚਲੋ ਇਲੈਕਸ਼ਨ ਆਈ
ਜਿਹੜੀ ਲਾਸਟ ਮੀਟਿੰਗ ਹੋਈ ਹੈ?
ਹਾਂ, ਚਾਰ ਮਹੀਨੇ ਉੱਨੀ ਦਿਨ ਹੋ ਗਏ ਜੀ। ਇੱਕ ਮੀਟਿੰਗ ਜਿਹੜੀ ਅੱਠ ਮਹੀਨੇ ਬਾਅਦ
ਅੱਠ ਮਹੀਨੇ ਬਾਅਦ ਹੋਈ।
ਹੈ। ਚਾਰ ਮਹੀਨੇ ਕੰਪਲੀਟ ਨਹੀਂ ਸੱਤ ਸੱਤ ਅੱਠ ਅੱਠ ਮਹੀਨੇ ਬਾਅਦ ਮੀਟਿੰਗ ਹੋ ਰਹੀ ਹੈ।
ਅੱਠ ਮਹੀਨੇ ਅੱਠ ਮਹੀਨੇ ਬਾਅਦ ਵੀ ਹੋਈ ਜੀ।
ਇਹ ਮੀਟਿੰਗ ਮੀਟਿੰਗ ਅੱਠ ਮਹੀਨੇ ਬਾਅਦ ਹੋਈ?
ਹਾਂਜੀ ਹਾਂਜੀ, ਇੱਕ ਮੀਟਿੰਗ ਅੱਠ ਮਹੀਨੇ ਬਾਅਦ ਵੀ ਹੋਈ ਹੈ।
ਮੈਡਮ, ਸੈਂਤੀ ਮਹੀਨੇ ਹੋ ਗਏ ਸਾਨੂੰ ਐਮਸੀ ਬਣੇ ਨੂੰ।
ਆਪੇ ਮੀਟਿੰਗ ਨਹੀਂ ਹੋਣੀ, ਆਪੇ ਵਿਰੋਧ
ਇਹ ਅਫਸਰ ਲਾਇਆ ਮੈਂ
ਮੰਤਰੀ ਸਾਹਿਬ, ਸੈਂਤੀ ਮਹੀਨੇ ਹੋ ਗਏ ਸਾਨੂੰ
ਡੇਢ ਮਹੀਨਾ ਹੋ ਗਿਆ।
ਉਨਤਾਲੀ ਮਹੀਨੇ ਹੋ ਗਏ।
ਹਦਾਇਤ ਹੈ ਸਾਨੂੰ ਵੀ ਸ਼ਹਿਰ ਦੀ ਡਿਵੈਲਪਮੈਂਟ।
ਡੇਢ ਮਹੀਨਾ ਹੋ ਗਿਆ ਵੀ ਤੁਸੀਂ ਐਸਟੀਮੇਟ ਬਣਾਓ।
ਆਪਾਂ ਆਪਾਂ ਤਾਂ ਬਿਨਾਂ ਪੱਖਪਾਤ ਸਹਿਯੋਗ ਦੇ ਰਹੇ ਸਾਰੇ।
ਡੇਢ ਮਹੀਨੇ ਬਾਅਦ ਅੱਜ ਕੇ ਬੰਦੇ ਆਏ।
ਈਓ ਸਾਹਿਬ, ਉਨਤਾਲੀ ਮਹੀਨੇ ਤੋਂ ਓਨਲੀ ਗਿਆਰਾਂ ਬਾਰਾਂ ਹੋ ਗਿਆ ਜੀ।
ਗਿਆਰਾਂ ਮਹੀਨੇ, ਤਿੰਨ ਬਜਟ
ਹਰ ਮਹੀਨੇ
ਸਤਾਰਾਂ ਜਾਂ ਅਠਾਰਾਂ ਹੋ ਗਿਆ ਜੀ।
ਗਿਆਰਾਂ ਬਾਰਾਂ ਦੀ ਗਿਣ ਲਓ ਤੁਸੀਂ।
ਰੂਲ ਮੁਤਾਬਿਕ ਹਰ ਮਹੀਨੇ ਹੋਣੀ ਚਾਹੀਦੀ, ਹੁੰਦੀ ਨਹੀਂ
ਹਰ ਮਹੀਨੇ ਹੋਣੀ ਚਾਹੀਦੀ।
ਸਾਡੇ ਕੋਲ ਸਾਰੇ
ਇੱਕ ਵੀ
ਹਰ ਮਹੀਨੇ ਮੀਟਿੰਗ, ਜੇ ਅਸੀਂ ਮੀਟਿੰਗ ਨਹੀਂ ਕਰਾਉਂਗੇ ਜੀ, ਅਸੀਂ ਹਾਊਸ 'ਚ ਜੇ ਮੈਂਬਰ ਨਹੀਂ ਰੱਖਾਂਗੇ ਤਾਂ ਅਸੀਂ ਵਿਕਾਸ ਦਾ ਬਾਰੇ ਗੱਲ ਕਿੱਦਾਂ ਕਰਾਂਗੇ ਜੀ?
Development ਦੇ ਕੰਮ ਤਾਂ ਹੀ ਤਾਂ ਪਿੱਛੇ
ਸਾਰੇ ਐਮਸੀ ਨੂੰ ਸ਼ਹਿਰ ਨੇ ਚੁਣ ਕੇ ਭੇਜਿਆ, ਪ੍ਰਧਾਨ ਜੀ ਵੀ ਵਿੱਚੇ ਐ। ਸਾਰੇ ਐਮਸੀ ਨੂੰ ਸ਼ਹਿਰ ਨੇ ਚੁਣ ਕੇ ਭੇਜਿਆ। ਸ਼ਹਿਰ ਸਾਡੇ ਜੁੱਤੀਆਂ ਮਾਰਦੇ। ਕੋਈ ਐਮਸੀ ਕਹਿ ਦੇਵੇ ਵੀ ਸਾਡੇ ਸਾਰੇ ਥ- ਕੰਮ ਹੋ ਰਹੇ ਐ, ਕੋਈ ਕਹਿ ਦੇਵੇ, ਮੈਂ ਹਾਊਸ ਦੇ ਨਾਲ ਖੜਿਆ।
ਜੀ, ਇਹਦੇ ਬਾਰੇ ਇਹ ਵੀ ਹੈ ਜੀ, ਜਦੋਂ ਅਸੀਂ ਕੰਮ ਨੂੰ ਕਹਿੰਦੇ, ਤੁਹਾਡਾ ਤਾਂ ਇਹਦੇ ਵਿੱਚ ਕੋਈ ਕੰਮ ਹੀ ਨਹੀਂ ਪਾਇਆ ਵਾ, ਐਸਟੀਮੇਟ ਨਹੀਂ ਪਾਸ।
ਸਾਰੇ ਐਮਸੀ ਦਾ ਬੁਰਾ ਹਾਲ।
ਜਦ ਤੁਸੀਂ ਮੀਟਿੰਗ ਹੀ ਨਹੀਂ ਕਰਨੀ, ਐਸਟੀਮੇਟ ਕਿੱਦਾਂ ਪਾਸ ਕਰੋਗੇ ਤੁਸੀਂ?
ਹੁਣ ਅੱਜ ਤਾਂ ਦੇਖੋ ਯਾਰ ਕਿਹਦੇ ਕਿੰਨੇ ਪਏ ਵੀ ਮਾੜਾ।
ਵੀਰ ਜੀ, ਅਸੀਂ ਤਾਂ ਪਿਛਲੀ
ਸਾਡੇ ਤਾਂ ਉਹੀ ਪੈਂਤੀ ਲੱਖ ਦੇ ਆ, ਤੁਹਾਡੇ ਅੱਸੀ ਅੱਸੀ ਲੱਖ ਦੇ ਕੰਮ ਪਏ ਹੋਏ ਆ।
ਜੋ ਸਰ, ਥੋੜੇ ਜੋ ਪਿਛਲੀ ਜੋ ਜੋ ਪਿਛਲੀ
ਮੀਟਿੰਗ ਸਾਰੇ ਦੇਖਿਆ।
ਤੇ ਤੇ ਸਾਡੇ ਮੇਰੇ
ਜੋ ਪਿਛਲੀ ਮੀਟਿੰਗ ਸਾਡੇ ਨਾਲ ਧੋਖਾ ਕਰਿਆ, ਪਹਿਲਾਂ ਤਾਂ ਤਖਮੀਨੇ ਲਿਆਓ, ਪਿਛਲੀ ਮੀਟਿੰਗ ਤੇ ਦਿਖਾਓ ਕਿੱਥੇ ਹੈ ਜੀ।
ਤੇ ਉਹ ਕਿਉਂ ਲਿਖਿਆ ਗਿਆ ਇਹਦੇ ਵਿੱਚ?
ਲਿਖਿਆ ਜੀ ਤੁਸੀਂ?
ਨਾ ਕਿਉਂ ਲਿਖਿਆ ਗਿਆ?
ਇਸ ਗੱਲ ਬਾਰੇ ਬੋਲਣਾ ਜੀ।
ਅੱਜ ਤੱਕ ਪਈ ਨਹੀਂ ਜਿਹੜਾ ਕੋਈ
ਐਜ਼ ਪਰ ਰੂਲ ਦੀ ਮੈਂ ਇਹ
ਹਾਂਜੀ ਜੀ, ਅਹ ਇੱਕ ਅੱਗੇ ਹੋਰ ਹੈ ਦਿਨੇਸ਼ ਕੁਮਾਰ, ਉਹਨੇ ਵੀ ਆਪਣਾ ਸੈਂਟਰੀ ਇੰਸਪੈਕਟਰ ਦਾ ਡਿਪਲੋਮਾ ਕਰਨਾ ਹੈਗਾ, ਇਹਨਾਂ ਦੀ ਪ੍ਰਵਾਨਗੀ। ਅੱਗੇ ਆ ਗਿਆ ਜੀ, ਇੱਕ ਸਫਾਈ ਸੇਵਕ ਤੋਂ ਸੇਵਾਦਾਰ ਬਣਾਉਣਾ ਹੈ। ਸੇਵਾਦਾਰ ਤੇ ਸਫਾਈ ਸੇਵਕ ਦਾ ਜਿਹੜਾ ਤਨਖਾਹ ਸਕੇਲ ਹੈ ਉਹ ਇੱਕੋ ਹੀ ਹੈ, ਤਨਖਾਹ ਦਾ ਕੋਈ ਵਿੱਤੀ ਬੋਝ ਕੋਈ ਨਹੀਂ ਪੈਣਾ।
ਲੇਡੀਜ਼ ਜਾਂ ਜੈਂਟਸ?
ਜੈਂਟਸ ਹੈ।
ਪੰਕਜ, ਪੰਕਜ।
ਜੈਂਟਸ ਹੈ ਤੇ ਉਹਦੇ ਆਪਣਾ ਅਮ, ਉਹਦੀ ਪ੍ਰਵਾਨਗੀ ਦੀ ਹੈ, ਰੂਲ ਦੇ ਅਨੁਸਾਰ ਹੈ ਇਹ, ਅਕੋਰਡਿੰਗ ਟੂ ਰੂਲ ਉਹਦਾ ਪ੍ਰੋਵੀਜ਼ਨ ਹੈ।
ਠੀਕ ਹੈ ਜੀ, ਠੀਕ ਹੈ, ਗੱਲ ਹੈ।
ਠੀਕ ਹੈ ਜੀ। ਇੱਕ ਆਪਣੇ ਅ, ਸ- ਅ, ਅ, ਸਫਾਈ ਸੇਵਕਾਂ ਦੀ ਡੈਥ ਹੋ ਗਈ ਸੀ, ਉਹਦੇ ਵਾਰਸਾਂ ਨੂੰ ਜਿਹੜਾ ਹੈਗਾ ਐਕਸਗ੍ਰੇਸ਼ੀਆ ਗ੍ਰਾਂਟ ਉਹ ਦੇਣੀ। ਤੇ ਇੱਕ ਹਿਮਾਂਸ਼ੂ ਅ, ਪੁੱਤਰ ਲੇਟ ਰਮੇਸ਼ ਤੋਂ ਸਫਾਈ ਸੇਵਕ ਯੋਗਤਾ ਅਨੁਸਾਰ ਨੌਕਰੀ ਦੇਣੀ। ਹਿਮਾਂ- ਜਿਹੜਾ ਰਮੇਸ਼ ਕੁਮਾਰ ਸਫਾਈ ਸੇਵਕ ਸੀ, ਉਹਦਾ ਉਹਦੀ ਡੈਥ ਹੋ ਗਈ ਸੀ, ਉਹਦੇ ਉਹਦਾ ਉਹਨੂੰ ਨੌਕਰੀ ਵਾਰਸ ਨੂੰ ਉਹਦੀ ਜੌਬ।
ਵਾਰਸ ਨੂੰ ਜੌਬ ਦੇ ਦਿਓ।
ਇੱਕ ਦਵਾ ਡੇਂਗੂ ਚਿਕਨਗੁਨੀਆ ਅੱਗੇ ਆਪਣਾ ਆਉਣਾ ਹੈਗਾ, ਵੈਸੇ ਅਜੇ ਸਾਡੇ ਕੋਲ ਸਟਾਕ ਹੈਗਾ ਮਹੀਨੇ ਕੁ ਦਾ, ਤੇ ਅੱਗੇ ਅ, ਜਿਹੜਾ ਵੈਕਟਰ ਬੋਰਨ ਬਿਮਾਰੀਆਂ, ਡੇਂਗੂ, ਚਿਕਨਗੁਨੀਆ, ਮਲੇਰੀਆ, ਇਹਨਾਂ ਦੀ ਰੋਕਥਾਮ ਲਈ ਆਪਾਂ ਕੁਝ ਸਪਰੇਅ ਕਰਦੇ ਹਾਂ ਉਹਦੇ ਚ ਫੌਗਿੰਗ ਨਾਲ, ਤੇ ਉਹਦੀ ਦਵਾਈ ਵੀ।
ਐਕਚੁਅਲੀ ਫੌਗਿੰਗ ਜਿਹੜੀ ਹੁੰਦੀ ਜੀ, ਉਹ ਵੀ ਵਾਰਡ ਦੇ ਵਿੱਚ ਦਿਖਾਈ ਜਾਂਦੀ, ਛੇ ਵਾਰਡਾਂ ਹੋ ਗਈ ਜੀ, ਉਹ ਤੋਂ ਦੋ ਗਲੀਆਂ ਕਰਦੇ ਤੋਂ ਬਾਅਦ ਵਾਰਡ ਸਾਰੇ ਹੀ ਹੋ ਜਾਂਦਾ ਜੀ ਉਹ।
ਫੋਟੋ ਖਿੱਚ ਕੇ
ਐਮਸੀ ਸਾਹਿਬ, ਤੁਸੀਂ ਮੈਂ ਉਹਨਾਂ ਨੂੰ ਕਿਹਾ ਵੀ ਸਾਈਨ ਕਰਾਣੇ ਨੇ ਐਮਸੀ ਦੇ, ਤੁਹਾਡੇ ਸਾਈਨ ਕਰਾ ਕੇ ਲਿਆਓ।
ਲੱਖਾਂ ਰੁਪਏ ਦੀ ਦਵਾਈ ਪਈ ਹੈ।
ਤੁਹਾਡੇ
ਸਰ, ਇਹ ਡੇਂਗੂ ਵਾਲਾ ਤਾਂ ਨਾ, ਜਿਵੇਂ ਨਾ ਕਈ ਜਗ੍ਹਾ ਪਾਣੀ ਖੜਾ ਹੈ, ਉੱਥੇ ਤਾਂ ਪਲੀਜ਼ ਕਰਾਈ।
ਇਹਨੇ ਛੋਟੀ ਪਾਈਪਾਂ ਪਾ ਕੇ ਇਹਨੇ ਹੁੱਦੀਆਂ ਬਣਾਤੀ ਜੀ। ਅਸੀਂ ਇਸ ਤੋਂ ਸਾਹਿਬ ਨੂੰ ਚਾਰ ਵਾਰ ਕਹਤੇ ਆ, ਦਸ ਵਾਰ ਕਹਤੇ ਹੋਣਾ, ਮੋੜਾ ਠੇਕੇਦਾਰ ਹੀ ਨਿਕਲ ਤੋਂ ਆਉਂਦਾ ਇਹਨੂੰ ਦੁਆਰ ਤੇ ਕੰਮ ਸਟਾਰਟ ਕਰਿਆ ਜਾਵੇ। ਇਹ ਕਹਿੰਦਾ ਅੱਜ ਪੁੱਛਦਾ ਜੀ, ਕੱਲ ਪੁੱਛਦਾ। ਉਹਨਾਂ ਦੀ ਸਿਕਿਉਰਿਟੀ ਪਈ ਹੁੰਦੀ ਜੀ। ਅਗਰ ਉਹ ਨਹੀਂ ਕੰਮ ਕਰਦਾ, ਤੁਸੀਂ ਹੋਰ ਤੁਸੀਂ ਠੇਕੇਦਾਰ ਦਾ ਕੰਮ ਕਰਾਓ। ਸਾਡਾ ਇਹਨੇ ਬੇਵਕੂਫ ਬਣਾ ਕੇ ਰੱਖਿਆ ਮੈਡਮ, ਅਸੀਂ ਹਰ ਰੋਜ਼ ਗੇੜੇ ਮਾਰ ਦੇਣਾ ਪਾ ਕੇ।
ਕੀ ਨਾਮ ਤੁਹਾਡਾ?
ਮੇਰਾ ਭਾਰਤ
ਭਾਰਤ ਭੂਸ਼ਣ।
ਭੂਸ਼ਣ ਵਰਮਾ।
ਤਾਂ ਕਾਂਗਰਸੀ ਕੌਂਸਲਰ ਹੈ ਜੀ, ਇਹਨਾਂ ਦੀ ਆਬਜੈਕਸ਼ਨ ਹੈ।
ਇਹ ਹੁਣ
ਨਹੀਂ ਨਹੀਂ, ਕੋਈ ਗੱਲ ਨਹੀਂ, ਆਬਜੈਕਸ਼ਨ ਸਾਰਿਆਂ ਦੀ ਹੋ ਸਕਦੀ ਹੈ, ਤੁਸੀਂ ਵੀ ਤਾਂ
ਇੱਕ ਮੇਰਾ ਇੱਕ ਮੇਰਾ ਹੋਰ ਕੰਮ ਲੱਗਿਆ ਹੋਇਆ।
ਕਾਉਂਸਲਰ ਤਾਂ ਬਾਹਰ ਤਾਂ ਬਾਹਰ ਇੱਥੇ ਤਾਂ ਹੋਰ।
ਇੱਕ ਮੇਰਾ ਵਾਰਡ ਦਾ ਕੋਈ ਗੁਲਵਾਣਾ ਸਾਡੇ ਕੰਮ ਸਟਾਰਟ ਹੋ ਗਏ ਸੀ, ਉਹ ਠੇਕੇ ਦਾ ਕੰਮ ਛੱਡ ਕੇ ਹੋਰ ਪਾਸੇ ਕੰਮ ਲੱਗ ਕੇ ਬੈਠ ਗਏ।
ਇਹਨਾਂ ਦੇ ਨੋਟ ਕਰੋ ਕਾਰਪੋਰੇਸ਼ਨ ਜੀ ਦਾ ਤੇ ਚੈੱਕ ਕਰੋ।
ਜਿੱਥੇ ਕੰਮ ਚੱਲਦਾ, ਠੇਕੇਦਾਰ ਕੰਮ ਛੱਡ ਕੇ ਹੋਰ ਪਾਸੇ ਕੰਮ ਕਰ ਰਹੇ।
ਹੋਰ ਘੱਟ।
ਮੈਨੂੰ ਇਹਦੀ ਇਨਕੁਆਇਰੀ ਕਰਕੇ ਦਿਓ ਜੋ ਉਹਨਾਂ ਨੇ ਕੀਤੀ।
ਇੱਕ ਨੰਗਲ ਦੇ ਠੇਕੇਦਾਰ ਦਾ ਜ਼ਰੂਰ ਨਾਮ ਲਿਖਿਆ ਜਾਵੇ, ਜਿਹੜੇ ਕੰਮ ਇੰਨਾ ਬੇਕਾਰ ਕਰ, ਹਰ ਰੋਜ਼ ਪਬਲਿਕ ਆਪਣੇ ਆਪ ਆਪਣੀ ਘਰ ਦੇ ਬਾਹਰ ਉਹਦੇ ਹੋ ਰਹੇ ਨੇ।
ਬਿਲਕੁਲ, ਤੇਰੀ ਅਸੀਂ ਰੋਜ਼ ਫੋਟੋ।
ਇੱਕ ਨਗਰ ਖੇੜੇ ਕੋਲ ਪ੍ਰਧਾਨ ਜੀ ਵੀ ਕਿੰਨੀ ਵਾਰ ਫੋਨ ਕਰੇ, ਮੈਡਮ ਮੰਦਰ ਦੇ ਕੋਲ ਤਿੰਨ ਸਾਲ ਦੇ ਓਵਰਫਲੋ ਪਾਈਪ ਤੋਂ ਪਾਣੀ ਚੱਲਦਾ ਜੀ, ਉਹ ਵੀ ਠੀਕ ਨਹੀਂ ਕਰ ਰਹੇ ਜੀ। ਹਰ ਵਾਰ ਜਾਂਦੇ ਪ੍ਰਧਾਨ ਜੀ ਕਰੀ ਦੇ ਵੀ ਸਾਰੀ ਬ੍ਰਾਂਚ ਕਰੀ ਤੇ ਸਾਨੂੰ ਕਹਿੰਦੇ ਪ੍ਰਧਾਨ ਜੀ, ਹੱਥ ਜੋੜ ਕੇ ਬੇਨਤੀ ਕਿ ਤੁਸੀਂ ਅੱਜ ਤੱਕ ਕੋਈ ਕੰਮ ਨਹੀਂ ਕਰਵਾਇਆ ਜੀ।
ਉਲਝਾ ਜਿਹਾ ਤੇ ਰੱਖਿਆ ਕਰੋ।
ਉਹਦੇ ਕੋਲ ਕੰਮ ਦੂਆ ਸਟਾਰਟ ਹੋ ਗਿਆ ਪਾਈਪਾਂ ਦਾ, ਪਰ ਉਹਦੇ ਇੱਕ ਪਾਈਪ ਨਹੀਂ ਪਈ ਹੋਈ।
ਉਹਨਾਂ ਨਾਲ ਬਹਿ ਕੇ ਨਾ ਜੋ ਜੋ ਗੱਲਾਂ ਤੇ ਇਤਰਾਜ਼ ਕਰਦੇ ਪਏ ਆ।
ਮੈਡਮ, ਸਾਡਾ ਪਰਸਨ ਕੰਮ ਨਹੀਂ, ਮੰਦਰ ਦੇ ਮੂਹਰੇ ਹੈ ਜੀ, ਅਸੀਂ ਤਿੰਨ ਸਾਲ ਦੇ ਰੌ- ਰੌਲਾ ਪਾ ਰਹੇ ਸਾਹਿਬ।
ਮੰਤਰੀ ਜੀ, ਮੁੱਕਰੀ ਟਾਈਮ ਮੁੱਕਦਾ ਜਾ ਰਿਹਾ ਜੀ।
ਮੈਡਮ ਇਹਨਾਂ ਨੇ ਵੀ ਸਪੈਸ਼ਲ ਪ੍ਰਧਾਨ ਜੀ ਨੂੰ ਕਿਹਾ ਵੀ ਕਰੋ ਕੰਮ, ਉਹ ਫਿਰ ਵੀ ਨਹੀਂ ਹੋਇਆ ਜੀ ਮੈਡਮ।
ਕਿਹੜੇ ਵਾਲੇ, ਕਿਹਨਾਂ ਦੇ?
ਇਹ ਉਹ ਉਹ ਮੈਡਮ ਬੈਠੇ ਹੋਏ।
ਮੈਡਮ, ਕਿਹੜਾ ਵਾਰਡ ਹੈ ਤੁਹਾਡਾ? ਪੰਦਰਾਂ ਨੰਬਰ ਵਾਰਡ। ਕੀ ਨਾਮ ਹੈ ਤੁਹਾਡੇ? ਵੀ ਕੋਈ ਇਤਰਾਜ਼ ਹੈ?
ਕੰਮ ਤਾਂ ਜੀ ਦੇਖੋ ਹੁਣ ਸਰਕਾਰ ਦੀ ਹੈ, ਇਹ ਤਾਂ ਹੌਲੀ ਹੌਲੀ ਹੋਣਗੇ, ਜਿੱਥੇ ਜਿੱਥੇ ਟੈਂਡਰ ਪਾਸ।
ਨਹੀਂ, ਆਪਣੇ ਕੋਲੇ ਲੋਕਲ ਪੈਸਾ ਹੈਗਾ ਨਾ ਇੱਥੇ।
ਇਤਰਾਜ਼ ਤਾਂ ਤਾਂ
ਜਿੰਨਾ ਕੁ ਹੈ ਇੰਨਾ ਕੁ ਤਾਂ ਲਾਈਏ ਨਹੀਂ ਜੀ।
ਜਿੰਨਾ ਜਿੰਨਾ ਕੰਮ ਹੁੰਦਾ ਹੈ ਉਹਨਾਂ ਨਹੀਂ ਹੁੰਦਾ ਹੈ, ਬਸ ਅੱਗੇ ਤਾਂ ਹੁਣ ਸਰਕਾਰ ਤੇ ਨਹੀਂ ਹੋਣਾ, ਪੈਸਾ ਆਊਗਾ ਤਾਂ ਕੰਮ ਹੋਏਗਾ।
ਨਹੀਂ, ਪੈਸਾ ਆਪਣੇ ਕੋਲ ਆਪਦਾ ਹੈਗਾ।
ਜਿਹੜਾ ਕਮੇਟੀ ਕੋਲ ਇੰਨਾ ਰੁਪਈਆ ਪਿਆ, ਸਾਨੂੰ ਪਤਾ ਕਿੰਨਾ ਪਿਆ ਜੀ, ਸਾਨੂੰ ਪਤਾ।
ਅੱਠ ਕਲੋਨੀਆਂ ਸਾਡੀਆਂ ਪਾਸ ਹੋਈਆਂ ਨਵੀਆਂ, ਸਾਨੂੰ ਅੱਜ ਤੱਕ ਨਕਸ਼ੇ ਨਹੀਂ ਦਿਖਾਏ ਗਏ ਨਵੀਂ ਕਲੋਨੀਆਂ ਦੇ ਜਿਹੜੇ ਯਾਨੀ
ਕਰੋੜ ਲੈਣਾ ਜੀ ਆਪਾਂ ਨੇ, ਉਹਦੇ ਗੱਲ ਸ਼ਹਿਰ ਦੇ।
ਰਿਕਾਰਡ ਲੈ ਲਓ ਜੀ, ਰਿਕਾਰਡ ਲੈ ਲਓ ਸਾਰਾ ਜੋ ਚਾਹੀਦਾ ਹੈ।
ਕਿੰਨੇ ਲੈ ਲਏ ਜੀ ਹਾਲੇ ਤੱਕ?
ਹੈ ਜੀ?
ਕਿੰਨੇ ਲੈ ਲਏ ਜੀ ਆਪਾਂ ਨੇ ਪੈਸੇ?
ਕਾਹਦੇ ਜੀ?
ਛੱਬੀ ਕਰੋੜ।
ਉਹ ਦੱਸ ਦੇਣਗੇ ਕਿਹੜੀ ਕਲੋਨੀ ਦੀ ਗੱਲ ਕਰਦੇ ਹੋ, ਮੈਂ ਦੇਖ ਕੇ
ਸਾਰੇ ਹੀ ਕਲੋਨੀਆਂ, ਮੈਂ ਡਿਟੇਲ ਦੇ ਦਾਂ।
ਆਪਾਂ ਨਾ ਇੱਕ ਮਿੰਟ ਰੁਕੋ, ਜਿਹੜਾ ਅਗਲਾ ਬਾਰਾਂ ਤੇਰਾਂ ਤਰੀਕ ਨੂੰ ਮੀਟਿੰਗ ਕਰਦੇ ਹਾਂ, ਉਹਦੇ 'ਚ ਇੱਕ ਏਜੰਡਾ ਲਿਖੋ ਕਿ ਮੈਨੂੰ ਡੀਟੇਲ ਦਿਓ ਉਹਦੇ 'ਚ ਸਾਰੀ ਕਿ ਅਸੀਂ ਜਿੰਨੀਆਂ ਕਲੋਨੀਜ਼ ਨੇ ਇੱਥੇ, ਉਹਨਾਂ ਤੋਂ ਕਿੰਨਿਆਂ ਤੋਂ ਕਿੰਨਾ ਪੈਸਾ ਲੈਣਾ, ਕਿੰਨਾ ਬਿਆਨ ਕਰ ਚੁੱਕੇ ਤੇ ਕਿੰਨਾ ਟਾਈਮ ਹੋ ਗਿਆ।
ਇੱਕ ਮੈਡਮ
ਤੇ ਆਪਾਂ ਚਰਚਾ ਕਰਾਂਗੇ ਤੇ ਮੇਰੀ ਬੇਨਤੀ ਹੈ ਕਿ ਜਦੋਂ ਆਪਾਂ ਚਰਚਾ ਕਰੀਏ ਨਾ, ਆਪਦੀ ਗੱਲ ਇੱਕ ਇੱਕ ਕਰਕੇ ਰੱਖਿਆ ਕਰੋ ਤੇ ਬੜੇ ਆਰਾਮ ਨਾਲ ਰੱਖਿਆ ਕਰੋ।
ਹੈਗੀ ਆਲਰੇਡੀ। ਠੀਕ ਹੈ।
ਉਹ ਜ਼ਿਆਦਾ ਚੀਜ਼ ਅਹ, ਤੁਹਾਡੀ ਹੁੰਦੀ ਹੈ। ਹਰ ਗੱਲ ਆਪਾਂ ਕਰਾਂਗੇ, ਕੋਈ ਐਸਾ ਕੰਮ ਜਿਹੜਾ ਡਿਵੈਲਪਮੈਂਟ ਦਾ ਕਿਸੇ ਦਾ ਵੀ ਰਹਿਣਾ।
ਜਿਹੜਾ ਮੈਡਮ ਬਿਨਾਂ ਐਸਟੀਮੇਟ ਤੇ ਕੰਮ ਚੱਲ ਰਿਹਾ, ਉਹ ਵੀ ਮੌਕਾ ਦੇਖਿਆ ਜਾਵੇ।
ਕਿੱਥੇ ਚੱਲ ਰਿਹਾ ਜੀ?
ਨਗਰ ਸਾਡੇ ਕੋਲ ਚੱਲ ਰਿਹਾ।
ਮੈਨੂੰ ਲਿਖ ਕੇ ਦਿਓ ਜੀ, ਆਪਾਂ ਇਨਕੁਆਇਰੀ ਕਰਾ।
ਗੰਦ ਅਗਰ ਅਗਲੇ ਦੋ ਦਿਨ ਚ ਦਿਖ ਗਿਆ ਤਾਂ ਤੁਹਾਡੀ ਨੌਕਰੀ ਖਤਰੇ 'ਚ ਹੈ। ਬਸ ਉਹ ਸੁਪਰਵਾਈਜ਼ਰ ਸਟਰੋਂਗ ਹੋਵੇ, ਸਵੀਪਰਸ ਤੇ ਸਖਤਾਈ ਹੋਵੇ।
ਜਿਹੜੇ ਚਾਰ ਵਜੇ ਜਾਂਦੇ ਨੇ ਜ਼ਿੰਮੇਦਾਰ, ਉਹ ਕੰਮ ਨਹੀਂ।
ਹਾਂਜੀ।
ਕੀ ਨਾਮ ਆ ਤੁਹਾਡਾ?
ਸ਼ਾਲੂ।
Ward number?
One. Ma'am, ਮੈਂ ਤਾਂ ਗੁਸਾਈਆਂ ਵਾਲੇ ਡੇਰੇ, ਈਵਨ ਕਦੇ ਕੁਰਾਲੀ ਨੂੰ ਆਪਣੇ ਨੂੰ ਮੈਮ ਬੈਸਟ ਅਵਾਰਡ ਮਿਲਿਆ ਸੀ ਕਲੀਨਿੰਗ 'ਚ, ਤੇ ਅੱਜ ਇੰਨਾ ਬੁਰਾ ਹਾਲ ਹੈ ਕਿ ਸਾਨੂੰ ਨਹੀਂ ਨਿਕਲਦੇ ਅੱਛਾ ਲੱਗਦਾ ਕਿ we are entering here and there, ਸਾਰੇ ਕਿਤੇ ਕੂੜਾ ਮੈਮ।
ਇਹਨੂੰ ਠੀਕ ਕਰੋ ਵੀ। ਠੀਕ ਕਰੋ।
ਜਿੰਨੇ ਸਾਡੇ ਸਵੱਛ ਭਾਰਤ ਦੇ
ਨਹੀਂ ਮੈਡਮ, ਦੋ ਦਿਨ ਤਿੰਨ ਦਿਨ ਪਤਾ ਨਹੀਂ ਕਿੱਧਰ
ਸਾਡੇ ਕੋਲ ਬੰਦਿਆਂ ਦੀ
ਨਹੀਂ, ਜਿਹੜੇ ਬੰਦੇ ਹੈਗੇ ਨੇ ਜਿਹੜੇ, ਇੱਕ ਮਿੰਟ you ਸਾਹਿਬ, ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਵਰਤ ਰਹੇ ਆ?
ਇਹਨਾਂ ਨਾਲ ਵੀ ਕੰਮ
ਇੱਕ ਵਾਰ ਪੰਜ ਬੰਦੇ ਆਉਂਦੇ।
ਇੱਕ ਜੇ
ਨਹੀਂ, ਏਦਾਂ ਨਹੀਂ।
ਫਿਰ ਉਹ ਚੇਂਜ ਕਰ ਦਿੰਦੇ, ਇੱਕ ਬੰਦਾ ਜਾਊਗਾ ਦੂਸਰੇ ਦਿਨ।
ਨਹੀਂ, ਠੀਕ ਹੈ, ਇੱਕ ਮਿੰਟ।
ਕੁਰਸੀਆਂ ਤੇ
ਜੀ।
ਹੈਗਾ ਵੀ।
ਤੁਸੀਂ ਨਾ ਕੱਲ ਨੂੰ ਮੇਰੇ ਕੋਲ ਘਰੇ ਆਉਣਾ ਡਿਟੇਲ ਲੈ ਕੇ ਕਿ ਕਿੰਨੇ ਬੰਦੇ ਇਸ ਵਾਰਡ 'ਚ ਕੰਮ ਕਰਦੇ ਆ, ਕਿੰਨੇ ਕਾਮਨ ਏਰੀਏ 'ਚ ਕੰਮ ਕਰਦੇ ਨੇ, ਤੇ ਪਰ ਨੌਕਰੀ ਦਿੱਤੀ ਹੋਈ ਹੈ। ਮੈਂ ਸਮਝ ਗਈ ਕੀ ਗੱਲ ਹੈ।
ਹਾਂਜੀ।
ਮੈਂ ਸਮਝ ਗਈ ਹਾਂ ਮੈਟਰ ਕੀ ਹੈ। ਇਹ ਇਹ ਘਪਲੇ ਹੁੰਦੇ ਨੇ, ਹੋਰ ਕੁਛ ਨਹੀਂ। ਜਿਹਦੇ 'ਚ ਬੰਦਿਆਂ ਨੂੰ ਤਨਖਾਹਾਂ ਲਾ ਦਿੰਦੇ ਆ, ਫਿਰ ਤਨਖਾਹ ਅੱਧੀ ਕਿਸੇ ਪਾਸੇ ਜਾਂਦੀ ਹੁੰਦੀ ਹੈ, ਅੱਧੀ ਕਿਸੇ ਪਾਸੇ ਜਾਂਦੀ ਹੁੰਦੀ ਹੈ।
ਮੈਡਮ ਜੀ, ਇੱਕ ਨਾਲ ਬੇਨਤੀ ਇਹ ਹੈ ਕਿ ਜਿਹੜੇ ਬੰਦੇ ਲਗਾਓਗੇ ਉਸੇ ਵਾਰਡ 'ਚ ਕੰਮ ਕਰੇ। ਸਾਡੇ ਵਾਰਡ 'ਚ ਆਉਂਦੇ, ਵਾਰਡ ਨੰਬਰ ਦੋ ਦਾ ਕੰਮ ਪੰਦਰਾਂ 'ਚ ਵੀ ਕਰ ਰਹੇ, ਚਾਰ 'ਚ ਵੀ ਕਰ ਰਹੇ, ਸੱਤ 'ਚ ਵੀ ਕਰ ਰਹੇ। ਇੱਕ ਬੰਦੇ ਸੱਤ ਵਾਰਡ
ਹੈਗੀ ਕੁਰਸੀ ਪਈ ਹੈ।
ਮੇਰੇ ਵਾਰਡ 'ਚ ਸੱਤ ਦਿਖਾਏ ਵੇ, ਕੰਮ ਦੋ ਕਰ
ਸਾਰੇ ਲੋਕਲ ਨੇ।
ਲੋਕਲ ਐ ਨਹੀਂ ਪਤਾ ਕਿਹੜਾ ਕ- ਬੰਦਾ ਕਿੱਥੇ ਕੰਮ ਕਰ ਰਿਹਾ।
ਮੈਡਮ, ਮੇਰੇ ਵਾਰਡ ਦੀ ਸੱਤ ਦੀ ਲਿਸਟ ਆਉਂਗੀ, ਕੰਮ ਦੋ ਕਰ ਰਹੀ ਤੁਹਾਡੇ ਕੋਲ।
ਜਿਹੜੇ ਵਾਰਡ ਦਾ ਬੰਦਾ ਲੱਗਿਆ ਉਸੇ ਵਾਰਡ 'ਚ ਕੰਮ ਕਰੂਗਾ, ਆਪਣੇ ਉਸੇ ਵਾਰਡ 'ਚ ਐਮਰਜੈਂਸੀ ਕਿਤੇ ਜਾ ਸਕਦਾ ਹੈ।
ਮੈਡਮ ਜੀ, ਮੇਰੇ ਘਰ ਦੇ ਨਾਲ ਜਿਹੜਾ ਸਫਾਈ ਕਰਮਚਾਰੀ ਦਾ ਇੱਕ ਮਹੀਨਾ
ਤੇ ਦੂਸਰਾ ਇੱਕ ਸ਼ੇਖਰ ਆਪਣੇ ਸਫਾਈ ਸੇਵਕ ਆ, ਉਹਨੇ ਸੈਂਟਰੀ ਇੰਸਪੈਕਟਰ ਦਾ ਡਿਪਲੋਮਾ ਕਰਨਾ ਹੈ। ਠੀਕ ਹੈ ਜੀ, ਠੀਕ ਹੈ ਜੀ। ਇਤਰਾਜ਼ ਕਿਸੇ ਨੂੰ?
ਨਹੀਂ ਨਹੀਂ।
ਹਾਂਜੀ, ਅਹ ਇੱਕ ਅੱਗੇ ਹੋਰ ਹੈ ਦਿਨੇਸ਼ ਕੁਮਾਰ, ਉਹਨੇ ਵੀ ਆਪਣਾ ਸੈਂਟਰੀ ਇੰਸਪੈਕਟਰ ਦਾ ਡਿਪਲੋਮਾ ਕਰਨਾ ਹੈ, ਇਹਨਾਂ ਦੀ ਪ੍ਰਵਾਨਗੀ। ਅੱਗੇ ਆ ਗਿਆ ਜੀ, ਇੱਕ ਸਫਾਈ ਸੇਵਕ ਤੋਂ ਸੇਵਾਦਾਰ ਬਣਾਉਣਾ ਹੈ। ਸੇਵਾਦਾਰ ਤੇ ਸਫਾਈ ਸੇਵਕ ਦਾ ਜਿਹੜਾ ਤਨਖਾਹ ਸਕੇਲ ਹੈ ਉਹ ਇੱਕੋ ਹੀ ਹੈ। ਤਨਖਾਹ ਦਾ ਕੋਈ ਵਿੱਤੀ ਬੋਝ ਕੋਈ ਨਹੀਂ ਪੈਣਾ। ਅਹ ਜੈਂਟਸ।
ਪੰਕਜ, ਪੰਕਜ।
ਪੰਕਜ ਮੁੰਡਾ।
ਜੈਂਟਸ ਤੇ ਉਹਦੇ ਆਪਣਾ ਉਹਦੀ ਪ੍ਰਵਾਨਗੀ ਰੂਲ ਦੇ ਅਨੁਸਾਰ ਹੈ ਇਹ, ਅਕੋਰਡਿੰਗ ਟੂ ਰੂਲ ਉਹਦਾ ਪ੍ਰੋਵੀਜ਼ਨ ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਇੱਕ ਆਪਣੇ ਅਹ, ਸ- ਅਹ, ਅਹ, ਸਫਾਈ ਸੇਵਕਾਂ ਦੀ ਡੈਥ ਹੋ ਗਈ ਸੀ, ਉਹਦੇ ਵਾਰਸਾਂ ਨੂੰ ਜਿਹੜਾ ਹੈਗਾ ਐਕਸਗ੍ਰੇਸ਼ੀਆ ਗ੍ਰਾਂਟ ਉਹ ਦੇਣੀ ਹੈ। ਤੇ ਇੱਕ ਹਿਮਾਂਸ਼ੂ ਅਹ, ਪੁੱਤਰ ਲੇਟ ਰਮੇਸ਼ ਕੁਮਾਰ ਸਫਾਈ ਸੇਵਕ ਯੋਗਤਾ ਅਨੁਸਾਰ ਨੌਕਰੀ ਦੇਣੀ। ਹਿਮਾਂ- ਜਿਹੜਾ ਰਮੇਸ਼ ਕੁਮਾਰ ਸਫਾਈ ਸੇਵਕ ਸੀ, ਉਹਦਾ ਉਹਦੀ ਡੈਥ ਹੋ ਗਈ ਸੀ, ਉਹਦੇ ਉਹਦਾ ਉਹਨੂੰ ਨੌਕਰੀ ਵਾਰਸ ਨੂੰ ਉਹਦੀ ਜੌਬ। ਦਵਾਈ ਦੀ ਪਰਚੇਸ। ਇੱਕ ਦਵਾ ਡੇਂਗੂ ਚਿਕਨਗੁਨੀਆ ਅੱਗੇ ਆਪਣਾ ਆਉਣਾ ਹੈਗਾ, ਵੈਸੇ ਅਜੇ ਸਾਡੇ ਕੋਲ ਸਟਾਕ ਹੈਗਾ ਮਹੀਨੇ ਕੁ ਦਾ, ਤੇ ਅੱਗੇ ਅ, ਜਿਹੜਾ ਵੈਕਟਰ ਬੋਰਨ ਬਿਮਾਰੀਆਂ ਡੇਂਗੂ, ਚਿਕਨਗੁਨੀਆ, ਮਲੇਰੀਆ, ਇਹਨਾਂ ਦੀ ਰੋਕਥਾਮ ਲਈ ਆਪਾਂ ਕੁਝ ਸਪਰੇਅ ਕਰਦੇ ਹਾਂ ਉਹਦੇ ਚ ਫੌਗਿੰਗ ਨਾਲ, ਤੇ ਉਹਦੀ ਦਵਾਈ।
ਐਕਚੁਅਲੀ ਫੌਗਿੰਗ ਜਿਹੜੀ ਹੁੰਦੀ ਜੀ, ਉਹ ਵੀ ਵਾਰਡ ਦੇ ਵਿੱਚ ਦਿਖਾਈ ਜਾਂਦੀ, ਛੇ ਵਾਰਡਾਂ ਹੋ ਗਈ ਜੀ, ਉਹ ਤੋਂ ਦੋ ਗਲੀਆਂ ਕਰਦੇ ਤੋਂ ਬਾਅਦ ਵਾਰਡ ਸਾਰੇ ਹੀ ਹੋ ਜਾਂਦੇ ਜੀ ਉਹ।
ਫੋਟੋ ਖਿੱਚ ਕੇ
ਐਮਸੀ ਸਾਹਿਬ, ਤੁਸੀਂ ਮੈਂ ਉਹਨਾਂ ਨੂੰ ਕਿਹਾ ਵੀ ਸਾਈਨ ਕਰਾਣੇ ਨੇ ਐਮਸੀ ਦੇ, ਤੁਹਾਡੇ ਸਾਈਨ ਕਰਾ ਕੇ ਲਿਆਓ।
ਹਾਂਜੀ।
ਲੱਖਾਂ ਰੁਪਏ ਦੀ ਦਵਾਈ
ਹੈਗੇ ਆ ਜੀ, ਹੈਗੇ।
ਇਹ ਡੇਂਗੂ ਵਾਲਾ ਤਾਂ ਨਾ ਜਿਵੇਂ ਨਾ ਕਈ ਜਗ੍ਹਾ ਪਾਣੀ ਖੜਾ ਹੈ, ਉੱਥੇ ਤਾਂ ਪਲੀਜ਼ ਕਰਾਈ ਲਓ।
ਤੁਹਾਡੇ ਤੁਹਾਡੇ ਸਾਈਨ ਕਰਾ ਕੇ। ਉੱਥੇ ਨਹੀਂ, ਜਿੱਥੇ ਖੜੇ ਪਾਣੀ 'ਚ ਨਾ ਫੌਗਿੰਗ ਨਹੀਂ ਕੰਮ ਕਰਦੇ, ਉੱਥੇ ਅਸੀਂ ਇੱਕ ਜਿਹੜੀ ਆਪਣੀ ਆਹ ਬੀਟੀਆਈ ਇਹ ਪਵਾਉਂਦੇ ਆ ਜਾਂ ਕਾਲਾ ਤੇ
ਕਈ ਜਗ੍ਹਾ ਪਾਣੀ ਖੜਾ ਇਸ ਟਾਈਮ।
ਜਾਂ
ਉਹ ਕੁਰਾਲੀ ਰੋਡ ਤੇ ਪਾਣੀ ਕਾਫੀ
ਉੱਥੇ ਕਰਾ
ਤੁਸੀਂ ਨਾ ਕਾਫੀ ਪੈਸੇ ਲਾਏ ਨੇ ਨਾ ਦਵਾਈਆਂ ਤੇ।
ਬਹੁਤ ਪੈਸੇ ਆ ਜੀ, ਪਤਾ ਹੀ ਹਰ ਵਾਰੀ ਪਾ ਲੈਂਦੇ, ਹਰ ਵਾਰੀ ਪਾ ਲੈਂਦੇ।
ਨਹੀਂ, ਇਹ ਦਵਾਈਆਂ ਤੇ ਪੈਸੇ ਲਾ ਕੇ ਇਹਨਾਂ ਨੂੰ ਵਰਤਣਾ ਵੀ ਉਵੇਂ ਨਾ ਨਾ।
ਨਹੀਂ, ਵਰਤ ਰਹੇ ਹਾਂ ਜੀ, ਹਰ ਰੋਜ਼ ਹਰ ਰੋਜ਼ ਰਿਪੋਰਟ ਜਾਂਦੀ ਹੈ ਉੱਪਰ ਸਾਡੇ ਸਾਰੇ ਗਰੁੱਪ ਹੈਲਥ ਡਿਪਾਰਟਮੈਂਟ ਨੂੰ ਜਾਂਦੀ ਹੈ, ਏਡੀਸੀ ਨੂੰ ਜਾਂਦੀ ਹੈਗੀ ਹੈ, ਹਰ ਹਰ ਰੋਜ਼ ਰਿਪੋਰਟ।
ਹਰੇਕ ਵਾਰਡ 'ਚ ਕਰਾ ਦੇ ਕਿੰਨੇ ਕੀ ਕੁਛ-
ਬਿਲਕੁਲ ਜੀ, ਸਾਡਾ ਸ਼ਡਿਊਲ ਬਣਿਆ, ਪੰਦਰਾਂ ਦਿਨ ਦਾ ਸ਼ਡਿਊਲ ਬਣਦਾ।
ਛੇ ਸੱਤ ਲੱਖ ਦੀਆਂ ਦਵਾਈਆਂ ਨਾ।
ਪੰਦਰਾਂ ਦਿਨਾਂ ਦਾ, ਇਹ ਸਾਲ ਚੱਲਦੀ ਹੈ।
ਮੈਡਮ, ਇੱਕ ਵਾਰਡ ਦੀ ਸੌ ਡੇਢ ਸੌ ਗਲੀ ਹੁੰਦੀ, ਦੋ ਚ ਲਿਖ ਕੇ ਫੋਟੋ ਪਾ ਕੇ ਬਾਕੀ ਵਾਰਡ ਓਕੇ ਕਰ ਦਿੰਦੇ।
ਛੇ ਲੱਖ ਦਸ ਹਜ਼ਾਰ।
ਸਾਰੇ ਛਿੜਕੋ ਨਾ ਤੁਸੀਂ।
ਸਾਰੇ ਛਿੜਕਦੇ ਨੇ, ਸਾਰੇ ਜਿੱਥੇ ਕਿਤੇ ਨਹੀਂ ਛਿੜਕਦਾ ਕਿਤੇ ਉਹ ਹੈ, ਸਾਨੂੰ ਦੱਸੋ, ਮੈਂ ਮੇਰੇ ਧਿਆਨ ਚ ਲਿਆਓ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਅੱਗੇ ਚੱਲੋ।
ਇੱਕ ਡਬਲ ਐਂਟਰੀ ਜਿਹੜਾ ਹੈਗਾ ਸੀ ਆਪਣਾ ਲੇਖਾ ਪ੍ਰਣਾਲੀ ਦਾ ਬੈਲੈਂਸ ਸ਼ੀਟ ਤਿਆਰ ਕਰਾਣੀ ਹੈ, ਉਹਦੇ ਲਈ ਆਪਾਂ ਨੂੰ ਸੀ ਇਰੀਗੇਸ਼ਨ, ਹਾਂਜੀ, ਉਹ ਉਹਦੀ ਪ੍ਰਵਾਨਗੀ ਹੈਗੀ ਹੈ। ਇਹਦੇ ਲਈ ਜਿਹੜੀਆਂ ਸੈਂਟਰ ਸੀਏ ਹੈਗਾ ਜੀ, ਪਰ ਉਹਨੂੰ ਹਰ ਸਾਲ ਉਹ ਤਾਂ ਦੇਣਾ ਹੁੰਦਾ ਨਾ, ਹਰ ਸਾਲ ਦਾ, ਹਰ ਸਾਲ ਦੇ
ਆਪਣਾ ਸੀਏ ਹੈ ਨਹੀਂ?
ਦੇਣਾ ਪੈਂਦਾ, ਦੇਣਾ।
ਇਹਦੇ ਲਈ ਜਿਹੜੀਆਂ ਸੈਂਟਰ ਸਰਕਾਰ ਦੀਆਂ ਗ੍ਰਾਂਟਾਂ ਨੇ ਸਾਨੂੰ ਤਾਂ ਡਬਲ ਐਂਟਰੀ ਸਿਸਟਮ।
Finance Commission ਦੀ Finance Commission ਦੀ।
ਠੀਕ ਹੈ ਜੀ। ਇੱਕ ਆਪਣੇ ਰਮੇਸ਼ ਰਜੇਸ਼ ਕੁਮਾਰ ਕਲਰਕ ਹੈ ਜੀ, ਜਿਹੜਾ ਰੈੱਡ ਹੈਂਡਡ
ਤਿੰਨ ਮੈਂਬਰੀ ਕਮੇਟੀ ਬਣਾਈ ਹੋਈ ਹੈ।
ਇੱਕ ਰਜੇਸ਼ ਕੁਮਾਰ ਕਲਰਕ ਹੈ ਜੀ, ਜਿਹੜਾ ਰੈੱਡ ਹੈਂਡਡ ਫੜਿਆ ਗਿਆ ਸੀਗਾ ਤੇ ਉਹਦੇ ਲਈ ਆਪਾਂ ਉਹਦੀ ਸਮੈਤ ਮਨਜ਼ੂਰੀ ਲਈ ਆਇਆ ਹੈਗਾ।
ਉਹਦੀ ਤਿੰਨ ਮੈਂਬਰੀ ਕਮੇਟੀ ਬਣਾਈ ਜੀ।
ਲੱਕੀ ਜੀ, ਰਮਨ ਜੀ ਔਰ ਨਦੀ।
ਹਾਂਜੀ, ਉਹ ਅਸੀਂ ਉਹ ਨਹੀਂ, ਅਸੀਂ ਉਹ ਡਾਕੂਮੈਂਟਸ ਮੰਗੇ ਹੋਏ ਸੀਗੇ ਹਾਊਸ ਤੋਂ।
ਦੇ- ਦੇ ਦਿਓ, ਮਨਜ਼ੂਰੀ ਦਿਓ। ਚੱਲ ਬਸ ਛੱਡ ਦੇ ਦਿਓ।
ਨਹੀਂ ਜੀ, ਉਹ ਤਾਂ ਦੇਖੋ ਦੇਖੋ ਐਮਸੀ ਸਾਹਿਬ ਐਮਸੀ ਸਾਹਿਬ, ਜਿਹੜਾ ਆਪਾਂ ਇਨਕੁਆਇਰੀ ਕੀ ਕਰਾਂਗੇ, ਜਿਹੜਾ ਬੰਦਾ ਰੈੱਡ ਹੈਂਡਡ ਹਾਊਸ ਦੱਸਿਆ ਵੀ ਮਨਜ਼ੂਰੀ ਦੇਣੀ ਹੈ।
ਮਨਜ਼ੂਰੀ ਦੇਣੀ ਹੈ ਜੀ। ਦੇਣੀ ਹੈ ਬਸ ਦੋ। ਬਸ ਠੀਕ ਹੈ। ਦੇਣੀ ਹੈ, ਦੇ- ਦੇ- ਦੇਣੀ ਹੈ, ਜੇ ਕਿਸੇ ਨੂੰ ਇਤਰਾਜ਼ ਹੈ ਤਾਂ ਦਿਖਾ ਦਿਓ।
ਦੋ ਜੀ, ਦੋ ਜੀ, ਦੋ।
ਨਾ, ਉਹਨੂੰ ਲਾਣਾ।
ਨਾ ਨਾ, ਮਨਜ਼ੂਰੀ ਦੇਣੀ ਹੈ ਉਹਦੀ।
ਉਹਦੇ ਖਿਲਾਫ ਕੇਸ
ਕੇਸ ਉਹਦੇ
ਕੇਸ ਕੇਸ ਕੇਸ
ਚਲਾਨ ਪੇਸ਼ ਕਰਕੇ ਮਨਜ਼ੂਰੀ
ਠੀਕ ਹੈ ਜੀ।
ਇੱਕ ਆਪਣੇ ਕੁਝ ਰਿਟਾਇਰ ਹੋ ਗਏ ਪੰਜ ਮੁਲਾਜ਼ਮ ਤੇ ਇਹਨਾਂ ਦੇ ਜਿਹੜੇ ਹੈਗੇ ਆ ਬਕਾਇਆ ਜਿਹੜਾ ਦੇਣਾ ਹੈਗਾ।
ਅੱਛਾ ਅੱਛਾ।
ਠੀਕ ਹੈ ਜੀ, ਰਿਟਾਇਰ ਮੁਲਾਜ਼ਮਾਂ ਦੇ ਬਕਾਏ।
ਠੀਕ ਹੈ, ਦੇਣੀ ਦੇਣੀ ਦੇਣੀ।
ਹੋ ਗਿਆ ਜੀ। ਇਹ ਸਾਰੇ ਜਿਹੜੇ ਬਾਰਾਂ ਉਹ ਹੈਗੇ ਆ, ਜੇ ਕਿਸੇ ਨੂੰ ਇਤਰਾਜ਼ ਹੈ ਦੱਸ ਦਿਓ, ਅਸੀਂ
ਨਹੀਂ, ਸਮਾਈ ਤੇ ਕੇਸ ਹੁੰਦਾ ਜੀ।
ਬੁਲਾਉਂਦੇ
ਕੇਸ
ਸਮਾਈ ਤੇ ਕੇਸ ਹੁੰਦਾ ਜੀ।
ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
ਇਹ ਹੋ ਗਿਆ ਤੇ ਬਾਕੀ ਦਾ ਹੋ ਗਿਆ।
ਜਦੋਂ ਪਾਣੀ ਖੜੇ ਜੀ ਉੱਥੇ।
ਹੋ ਰਹੀ ਸਾਰੀ।
ਨਦੀ ਜਿਹੜੀ ਸਾਰੀ ਹੋ ਰਹੀ ਹੈ, ਉਹਦਾ ਮਤਾ ਕਰੋ, ਜਿਹਨੂੰ ਇਤਰਾਜ਼ ਇਤਰਾਜ਼ ਕਰ ਦਿਓ। ਪਾਪਾ ਟੇਬਲੇਟ ਪਾ ਦਿਓ।
ਹਾਂ, ਨਕਸ਼ਾ ਨਹੀਂ ਗੱਲ ਪਾ।
ਠੀਕ ਹੈ ਜੀ, ਠੀਕ।
ਪਾ ਪਾ ਦਿਓ, ਟੇਬਲੇਟ ਪਾ ਦਿਓ।
ਇੱਕ ਉਹਦਾ ਮੈਂ ਇੱਕ ਲੈਟਰ ਲਿਆ ਨਗਰ ਕੌਂਸਲ ਦਾ ਹੀ।
ਬਿਲਕੁਲ।
ਸਾਡਾ ਤਾਂ ਨਹੀਂ।
ਦੇਖੋ ਜੀ, ਹਾਊਸ ਹੈ, ਕੁਛ ਮਰਜ਼ੀ ਪਵਾ
ਯਾਰ, ਆਪਣੀ ਮਲਕੀਤੀ ਸਭ ਕਰ ਸਕਦਾ ਕੋਈ ਵੀ, ਜੇ ਐਨਏਸੀ ਨਹੀਂ ਤੁਸੀਂ ਰੋਕ ਦੋ
ਨਦੀ 'ਚ ਨਹੀਂ ਕਰ ਹਾਊਸ
ਤੂੰ ਇਤਰਾਜ਼ ਲਿਖ।
ਮੈਂ ਤਾਂ ਹੀ ਕਹਿ ਰਿਹਾ।
ਤੂੰ ਆਪਣਾ ਇਤਰਾਜ਼ ਲਿਖ।
ਜੇ ਸਰਕਾਰ ਨੂੰ ਇਤਰਾਜ਼ ਹੈ ਤਾਂ ਅਸੀਂ ਵੀ ਨਾਲ ਹੈ ਜੀ।
ਬਾਕੀ
ਜੇ ਸਰਕਾਰ ਨੂੰ ਇਤਰਾਜ਼ ਹੈ, ਅਸੀਂ ਵੀ ਨਾਲ ਹੈ।
ਬਸ ਠੀਕ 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 ਹੈ ਜੀ। ਉਹਦੇ ਚ ਉਹਨਾਂ ਦਾ ਆਪਣਾ
ਪੁਰਾਣੀਆਂ ਨਗਰ ਕੌਂਸਲ ਮੀਟਿੰਗ ਰੱਖੀ ਗਈ ਸੀ, ਕੀ ਕੀ ਹੋਇਆ ਮਤੇ ਉਹਦੇ 'ਚ, ਕੀ ਕੀ ਕਾਰਵਾਈ ਹੋਈ?
ਇਹਦੀ ਅੱਜ ਦੀ ਕੌਂਸਲ ਦੀ ਮੀਟਿੰਗ 'ਚ ਅਸੀਂ ਤਕਰੀਬਨ ਦਸ ਕਰੋੜ ਦੇ ਤਖਮੀਨੇ ਲੈ ਕੇ ਆਏ ਸੀਗੇ ਤੇ ਉਹਦੇ 'ਚ ਟੈਕਨੀਕਲ ਬ੍ਰਾਂਚ ਦਾ ਤੇ ਇਹਦਾ ਸਿਵਲ ਬ੍ਰਾਂਚ ਦਾ ਤੇ ਈਓ ਦਾ ਕੁਝ ਇਸ਼ੂ ਹੈਗਾ, ਉਹ ਇਸ਼ੂ ਦੂਰ ਕਰਕੇ ਤਕਰੀਬਨ ਹਾਊਸ ਨੇ ਬਹੁਮਤ ਨਾਲ ਪਾਸ ਕਰਤੇ। ਤੇ ਇੱਕ ਜਿਹੜਾ ਜਿਹੜੀ ਇਹ ਨਦੀ ਦੇ ਵਿੱਚ ਕਲੋਨੀ ਕੱਟ ਹੋ ਰਹੀ ਹੈ, ਮੇਨ ਜਿਹੜਾ ਅੱਜ ਦਾ ਸਭ ਤੋਂ ਜ- ਜ਼ਰੂਰੀ ਸੀਗਾ, ਇੱਕ ਨਦੀ ਦੇ ਵਿੱਚ ਕਲੋਨੀ ਕੱਟ ਹੋ ਰਹੀ ਹੈ, ਸ਼ਹਿਰ ਵਾਸੀ ਉਹਦਾ ਇਤਰਾਜ਼ ਲੈ ਕੇ ਆਏ ਸੀਗੇ ਸਾਡੇ ਕੋਲ ਮੀਟਿੰਗ ਤੇ ਪਹਿਲਾਂ ਵੀ ਇਹਦੇ ਇਹਦੇ ਅਗੇਂਸਟ ਤੁਸੀਂ ਮਤਾ ਪਾਓ। ਉਹ ਅਸੀਂ ਹਾਊਸ ਨੇ ਮਤਾ ਪਾਤਾ ਤੇ ਅੱਗੇ ਸਰਕਾਰ ਨੂੰ ਭੇਜਾਂਗੇ, ਸਰਕਾਰ ਰੂਲਾਂ ਮੁਤਾਬਕ ਜੋ ਦੇਖੇਗੀ ਉਹਦੇ ਤੇ। ਪਰ ਸਾਡਾ ਸਖਤ ਇਤਰਾਜ਼ ਹੈ ਬੰਨ ਦੇ ਵਿੱਚ ਕੋਈ ਵੀ ਉਸਾਰੀ ਨਾ ਕੀਤੀ ਜਾਵੇ। ਉਹਦੇ ਲਈ ਅਸੀਂ ਹਾਊਸ ਨੇ ਬਹੁਮਤ ਨਾਲ ਸਾਰਿਆਂ ਨੇ ਸਹਿਮਤੀ ਦਿੱਤੀ ਹੈ, ਮਤਾ ਪਾਇਆ। ਤੇ ਕੁਝ ਕੰਮ ਜਿਹੜੇ ਸਾਡੇ ਪੈਂਡਿੰਗ ਸੀਗੇ, ਉਹ ਸਾਡੇ ਮੈਡਮ ਨੇ, ਐਮਐਲਏ ਨੇ, ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਹੈ ਵੀ ਸਰਕਾਰ ਨਾਲ ਕੋਆਰਡੀਨੇਸ਼ਨ ਕਰਾ ਕੇ ਉਹ ਸਾਡੇ ਕੰਮ ਕਰਾਏ ਜਾਣ। ਉਹ ਉਹਨਾਂ ਨੇ ਸਹਿਮਤੀ ਦਿੱਤੀ ਹੈ ਵੀ ਮੈਂ ਤੁਹਾਡੇ ਕੰਮ ਅਹ, ਸਰਕਾਰ ਨਾਲ ਕੋਆਰਡੀਨੇਸ਼ਨ ਕਰਕੇ ਕਰਵਾਵਾਂਗਾ। ਧੰਨਵਾਦ।
ਮੀਟਿੰਗ ਦੇ ਵਿੱਚ ਸੱਤਾਧਾਰੀ ਜੋ ਸੀਗੇ ਐਮਸੀ, ਉਹਨਾਂ ਦਾ ਸੀਗਾ ਵੀ ਮੀਟਿੰਗ ਬਹੁਤ ਦੇਰ ਬਾਅਦ ਬੁਲਾਈ ਜਾਂਦੀ ਹੈ, ਅੱਠ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ, ਤੇ ਟਾਈਮ ਪੀਰੀਅਡ ਸ਼ਾਰਟ ਰਹੇਗਾ। ਹੁਣ ਮੀਟਿੰਗਾਂ ਦਾ ਕੀ ਸਿਲਸਿਲਾ ਰਹੇਗਾ ਜੀ?
ਦੇਖੋ, ਅਹ, ਬਹੁਤ ਸਾਰੇ ਕੰਮ ਸੀ ਜਿਹੜੇ ਅਹ, ਕੁਰਾਲੀ ਦੇ ਹੋਣ ਵਾਲੇ ਰਹਿੰਦੇ ਆ। ਮੇਰੇ ਖਿਆਲ 'ਚ ਪਹਿਲਾਂ ਅੱਠ ਮਹੀਨੇ ਬਾਅਦ ਮੀਟਿੰਗ ਬੁਲਾਈ ਗਈ, ਫਿਰ ਤਿੰਨ ਮਹੀਨੇ ਬਾਅਦ ਮੀਟਿੰਗ। ਹਰ ਮਹੀਨੇ ਅਹ, ਪ੍ਰਧਾਨ ਜੀ ਨੂੰ ਮੈਂ ਕਿਹਾ ਹੈ ਕਿ ਹਰ ਮਹੀਨੇ ਮੀਟਿੰਗ ਬੁਲਾਓ ਤਾਂ ਕਿ ਐਮਸੀਜ਼ ਦੀਆਂ ਗੱਲਾਂ ਵੀ ਸੁਣੀਆਂ ਜਾ ਸਕਣ। ਐਮਸੀ ਆਪਣੇ ਵਾਰਡ ਦੇ ਨੁਮਾਇੰਦੇ ਹੁੰਦੇ ਆ, ਲੋਕਾਂ 'ਚ ਹਰ ਟਾਈਮ ਵਿਚਰਦੇ ਆ। ਉਹ ਹਰ ਮਹੀਨੇ ਜਦੋਂ ਅਪਡੇਟ ਕਰਨਗੇ ਵੀ ਕਿਹੜੇ ਕੰਮ ਹੋ ਗਏ, ਕਿਹੜੇ ਕੰਮ ਰਹਿ ਗਏ, ਫੇਰ ਹੀ ਜਿਹੜੇ ਕੰਮ ਉਹ ਸਿਰੇ ਚੜਨਗੇ। ਕੁਝ ਪਹਿਲਾਂ ਵਾਲੇ ਵੀ ਕੰਮ ਸਾਢੇ ਤਿੰਨ ਕਰੋੜ ਦੇ ਪੈਂਡਿੰਗ ਪਏ ਸੀ, ਜਿਹੜੇ ਹੋਣ ਵਾਲੇ ਰਹਿੰਦੇ ਸੀ। ਤੇ ਜੇ ਹਰ ਮਹੀਨੇ ਮੀਟਿੰਗ ਕਮੇਟੀ ਦੀ ਹੁੰਦੀ ਰਹਿਣੀ ਹੈ ਤੇ ਲੋਕਾਂ ਦੇ ਕੰਮ ਫਿਰ ਰੁਕਣੇ ਨਹੀਂ ਹੈ। ਸੋ ਬਹੁਤ ਸਾਰੇ ਕੰਮ ਆ ਜਿਹੜੇ ਅੱਜ ਸਾਰੇ ਐਮਸੀ ਸਾਹਿਬਾਨਾਂ ਦੇ ਅਸੀਂ ਸੁਣੇ ਆ, ਜਿਨ੍ਹਾਂ ਨੂੰ ਪੰਦਰਾਂ ਬਾਰਾਂ ਤੇਰਾਂ ਤਰੀਕ ਦੀ ਅਸੀਂ ਮੀਟਿੰਗ ਹੁਣ ਦੁਬਾਰਾ ਰੱਖੀ ਹੈ, ਜਿਹਦੇ ਚੋਂ ਸਾਰੇ ਕੰਮ ਪਾ ਕੇ ਅ, ਉਹ ਕੰਮਾਂ ਨੂੰ ਅ, ਨੇਪਰੇ ਚਾੜਾਂਗੇ। ਕੁਝ ਕਮੀਆਂ ਰਹਿੰਦੀਆਂ ਨੇ, ਉਹ ਕਮੀਆਂ ਨੂੰ ਅ, ਜੇ ਸੇਵਾ ਭਾਵਨਾ ਦੀ ਅ, ਉਹਦੇ ਨਾਲ ਤੁਸੀਂ ਕਰੋਗੇ ਤਾਂ ਹਰ ਕੰਮ ਹੋ ਹੀ ਜਾਣਾ ਹੈ। ਕੋਈ ਪੈਸੇ ਦੀ ਕਮੀ ਨਹੀਂ ਹੁੰਦੀ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ।
ਮੈਡਮ, ਮਤਿਆਂ ਦੇ ਵਿੱਚ ਇੱਕ ਇਹ ਵੀ ਗੱਲ ਦੇਖੀ ਗਈ ਹੈ, ਪ੍ਰਧਾਨ ਜੀ ਦੇ ਵਾਰਡ ਦੇ ਵਿੱਚ ਤਕਰੀਬਨ ਅਠਾਸੀ ਲੱਖ ਦੇ ਮਤੇ ਪਾਏ ਗਏ ਹੈ, ਜਦਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਵਾਰਡ ਦੇ ਵਿੱਚ ਘੱਟ ਕੀਮਤ ਦੇ ਮਤੇ ਪਾਏ ਗਏ ਹੈ। ਉਸ ਬਾਰੇ ਵੀ ਗੱਲ ਹੋਈ ਹੈ ਕੋਈ?
ਦੇਖੋ, ਵਾਰਡ ਐਮਸੀਆਂ ਨੇ ਇਤਰਾਜ਼ ਜਤਾਇਆ ਕਿ ਕੁਝ ਦੇ ਕੰਮ ਘੱਟ ਪਾਏ ਗਏ ਆ, ਕੁਝ ਦੇ ਜ਼ਿਆਦਾ ਪਾਏ ਗਏ ਨੇ। ਇਸ ਤਰੀਕੇ ਅ, ਸਾਡੀ ਜਿਹੜੀ ਪਾਰਟੀ ਹੈ, ਤੁਸੀਂ ਦੇਖੋ ਆਪ ਹੀ, ਅ, ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਧੱਕਾਸ਼ਾਹੀ ਜਾਂ ਕੋਈ ਬੰਦਾ ਹੁਣ ਕੰਮ ਕਰ ਰਿਹਾ ਉਸ ਪਾਸੇ ਨੂੰ ਅਸੀਂ ਜਾਈਏ ਤੇ, ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕਿਉਂਕਿ ਲੋਕ ਸਫਰ ਨਹੀਂ ਹੋਣੇ ਚਾਹੀਦੇ, ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ। ਜਿਹੜੇ ਲੋਕ ਕੋਈ ਸਾਡੀ ਸਪੋਰਟ 'ਚ ਖੜੇ ਨੇ, ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਨੂੰ ਬੇਸ਼ੱਕ ਹਰ ਪੰਦਰਾਂ ਦਿਨ ਬਾਅਦ ਇੱਥੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ, ਅਸੀਂ ਮੀਟਿੰਗਸ ਕਰਾਂਗੇ, ਹਰ ਕੰਮ ਦੀ ਅਪਡੇਟ ਲਵਾਂਗੇ ਤੇ ਬਿਨਾਂ ਪੱਖਪਾਤ ਤੋਂ ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਗਈ ਹਾਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾਤੇ, ਇਹਨਾਂ ਦੇ ਰਹਿ ਗਏ। ਸਾਰਿਆਂ ਦੇ ਕੰਮ, ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ, ਨੁਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਲੋਕਾਂ ਦੇ ਕੰਮ ਨਹੀਂ ਰੁਕਣੇ ਚਾਹੀਦੇ।
ਬਰਸਾਤਾਂ ਦਾ ਮੌਸਮ ਹੈ ਮੈਡਮ, ਅਹ ਪਿਛਲੀ ਵਾਰ ਵੀ ਬਾਰਾਂ ਮੰਦਰ ਦੇ ਕੋਲ ਜੋ ਮਕਾਨ ਹੜੇ ਸੀਗੇ ਜੀ, ਤੇ ਹੁਣ ਫਿਰ ਨਦੀ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ, ਇੱਕ ਨਾਮੀ ਕੰਪਨੀ ਵੱਲੋਂ ਕੀਤਾ ਜਾ ਰਿਹਾ। ਇਹ ਇਹ ਲੋਕਾਂ ਦੇ ਨਕਸ਼ੇ ਨਹੀਂ ਪਾਸ ਹੁੰਦੇ ਹੈਗੇ, ਨਦੀਆਂ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਹੈ।
ਨਹੀਂ, ਇਹ ਅਸੀਂ ਮੈਂ ਪਹਿਲਾਂ ਵੀ ਇਹਨਾਂ ਨੂੰ ਪਤਾ ਕਰਨ ਨੂੰ ਕਿਹਾ ਸੀ, ਈਓ ਸਾਹਿਬ ਦੀ ਜਾਣਕਾਰੀ ਦੇ ਮੁਤਾਬਕ ਵੀ ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰ ਕਾਨੂੰਨੀ ਹੈ।
ਪਰ ਫਿਰ ਵੀ ਅੱਜ ਇਹ ਹੁਣ ਜਾਣਗੇ, ਉਹਦੀ ਵੀਡੀਓ ਬਣਾ ਕੇ ਪ੍ਰੋਪਰ ਮੈਨੂੰ ਭੇਜਣਗੇ ਕਿ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ, ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦਾ ਕਹਿਣਾ ਤੇ ਇਹ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਦੀ ਦੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ। ਜੇ ਹੋ ਰਹੀ ਹੈ ਤੇ ਸਾਡਾ ਕਿਸੇ ਨੂੰ ਕੋਈ ਸਹਿਯੋਗ ਨਹੀਂ ਹੈ, ਉਹਨੂੰ ਢਾਹ ਦਿਓ ਜਾ ਕੇ। ਉਹ ਮੈਨੂੰ ਰਿਪੋਰਟ ਅੱਜ ਸ਼ਾਮ ਤੱਕ ਕਰੋ। ਕੋਈ ਵੀ ਇਹੋ ਜੀ ਹੋ ਰਹੀ ਹੈ, ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ, ਸਾਨੂੰ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ।
ਇੱਕ ਕਲੋਨੀਆਂ ਦੇ ਬਕਾਏ ਦੀ ਕਾਫੀ ਦੇਰ ਤੋਂ ਜਿਹੜੀ ਮੈਡਮ ਗੱਲ ਚੱਲ ਰਹੀ ਹੈ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਕਿਆ ਕੋਈ ਬਕਾਇਆ ਹੁਣ ਤੱਕ ਪਾਇਆ ਗਿਆ ਹੈ ਜੀ ਜਾਂ ਅਗਲੀ ਕਾਰਵਾਈ ਕੀ ਹੋਵੇਗੀ?
ਦੇਖੋ, ਐਮਸੀਆਂ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਇਹ ਗੱਲਬਾਤ ਰੱਖੀ ਹੈ ਕਿ ਜਿਹੜੀਆਂ ਇੱਥੇ ਕਲੋਨੀਜ਼ ਨੇ, ਪੱਚੀ ਛੱਬੀ ਕਰੋੜ ਰੁਪਏ ਕੁਝ ਵੀ, ਛੱਬੀ ਕਰੋੜ ਰੁਪਏ ਦੇ ਲਗਭਗ ਪੈਸਾ ਖੜਾ ਹੈ।
ਹਾਂਜੀ, ਛੱਬੀ ਕਰੋੜ ਦੇ ਲਗਭਗ,
ਜਿਹੜੀ ਅਸੀਂ ਬਾਰਾਂ ਤਰੀਕ ਨੂੰ ਮੀਟਿੰਗ ਰੱਖ ਲਓ ਤੁਸੀਂ, ਬਾਰਾਂ ਤਰੀਕ ਨੂੰ ਮੀਟਿੰਗ ਰੱਖਾਂਗੇ ਤੇ ਉਹਦੇ 'ਚ ਵਿਸਥਾਰ 'ਚ ਚਰਚਾ ਕਰਾਂਗੇ। ਤੁਹਾਨੂੰ ਮੀਡੀਆ ਨੂੰ ਅੱਜ ਵੀ ਤੁਸੀਂ ਆਏ ਹੋਏ ਹੋ, ਮੈਂ ਕਿਹਾ ਸੀ ਵੀ ਜੇ ਵਿਧਾਨ ਸਭਾ ਦੀ ਕਾਰਗੁਜ਼ਾਰੀ ਸਾਰੀ ਮੀਡੀਆ ਦੇ ਸਾਹਮਣੇ ਹੁੰਦੀ ਆ ਤੇ ਨੋ ਡਾਊਟ ਜਿੱਥੇ ਲੋਕਾਂ ਲਈ ਅਸੀਂ ਕੰਮ ਪਾਸ ਕਰ ਰਹੇ ਹੋ ਵੀ ਮੀਡੀਆ ਦੇ ਸਾਹਮਣੇ ਹੋਣਾ ਚਾਹੀਦਾ ਵੀ ਸਾਰੀਆਂ ਚੀਜ਼ਾਂ ਕਿਸ ਤਰੀਕੇ ਪਾਸ ਕੀਤੀਆਂ ਜਾ ਰਹੀਆਂ ਨੇ। ਤੇ ਬਾਰਾਂ ਤਰੀਕ ਨੂੰ ਦੁਬਾਰਾ ਮੀਟਿੰਗ ਰੱਖਾਂਗੇ ਜਿਹਦੇ ਚ ਕਿੰਨੇ ਕਿਹੜੇ ਕੋਲੋਨਾਈਜ਼ਰ ਨੇ ਸਾਡੇ ਪੈਸੇ ਦੇਣੇ ਨੇ, ਖੁਦ ਮੈਂ ਆਉਂਗੀ, ਉਹਦੇ ਚ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ ਤੇ ਕਿਸੇ ਨੂੰ ਕੋਈ ਢਿੱਲ ਨਹੀਂ ਦਿੱਤੀ ਜਾਊਗੀ। ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ, ਸਾਨੂੰ ਪੈਸੇ ਦੀ ਕੁਰਾਲੀ ਦੇ ਵਿੱਚ ਡਿਵੈਲਪਮੈਂਟ ਲਈ ਜ਼ਰੂਰਤ ਹੈ ਤੇ ਤੁਸੀਂ ਇੰਨਾ ਕਮਾ ਰਹੇ ਹੋ ਤੇ ਛੋਟੀ ਛੋਟੀਆਂ ਰਕਮਾਂ ਆਪਣੇ ਕੋਲ ਰੱਖੀ ਦੀਆਂ ਨਹੀਂ ਹੁੰਦੀਆਂ ਕਿ ਮੈਨੂੰ ਉਹ ਰਾਹ ਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ। ਤੇ ਮੈਂ ਪਹਿਲਾਂ ਵੀ ਕਿਹਾ ਵੀ ਇਸ ਚੱਕਰ ਦੇ ਵਿੱਚ ਕੋਈ ਵੀ ਨਾ ਰਵੇ ਵੀ ਕਿਸੇ ਨਾਲ ਕੋਈ ਪਾਰਸ਼ੈਲਿਟੀ ਕਰਨੀ ਆ ਜਾਂ ਕੋਈ ਮਤਭੇਦ ਕਰਨਾ, ਸਾਰਿਆਂ ਦਾ ਕੰਮ ਆ ਜਿਹੜੇ ਬਰਾਬਰ ਹੋਣਗੇ। ਲੋਕਾਂ ਦਾ ਕੋਈ ਕਸੂਰ ਨਹੀਂ, ਲੋਕਾਂ ਦੇ ਕੰਮ ਨਹੀਂ ਰੁਕਣਗੇ।
ਮੈਡਮ, ਸ਼ਹਿਰ 'ਚ ਕਈ ਕੰਮ ਹੈ ਜਿਹੜੇ ਬਿਨਾਂ ਟੈਂਡਰ ਤੋਂ ਹੋ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਬਿਨਾਂ ਟੈਂਡਰ ਤੋਂ ਮੇਰੇ ਕੋਲ ਰਿਪੋਰਟ ਆਈ ਹੈ, ਇਹ ਟੋਟਲੀ ਵਾਇਲੇਸ਼ਨ ਆਫ ਰੂਲਸ ਹੈ। ਇਹ ਇੱਕ ਤੁਸੀਂ ਕਾਨੂੰਨਾਂ ਤੋਂ ਕਾਨੂੰਨ ਤੋਂ ਬਾਹਰ ਹੋ ਕੇ ਜਾ ਰਹੇ ਹੋ। ਈਓ ਸਾਹਿਬ ਇਹ ਜਿਹੜੇ ਭਾਰਤ ਭੂਸ਼ਣ ਜੀ ਵੀ ਕਹਿ ਰਹੇ ਸੀ, ਦੇਖੋ ਇਹ ਤੇ ਸੱਤਾਧਾਰੀ ਪਾਰਟੀ ਦੇ ਐਮਸੀ ਨਹੀਂ ਹੈਗੇ, ਦੂਸਰੀ ਪਾਰਟੀ ਦੇ ਐਮਸੀਜ਼ ਨੇ, ਉਹ ਖੁਦ ਉਸ ਚੀਜ਼ ਤੇ ਐਲੀਗੇਸ਼ਨ ਲਗਾਉਂਦੇ ਪਏ ਵੀ ਜਗ੍ਹਾ ਜਗ੍ਹਾ ਉੱਤੇ ਕੰਮ ਪਹਿਲਾਂ ਤੋਂ ਹੋ ਰਹੇ ਨੇ ਤੇ ਉਹਨੂੰ ਜਾ ਕੇ ਗਰਾਊਂਡ ਉੱਤੇ ਰਿਪੋਰਟ ਕਰੋ ਕਿ ਉਹ ਦੁਬਾਰਾ ਕਿਉਂ ਪਾਇਆ ਹੋਇਆ। ਇੱਕ ਰਿਪੋਰਟ ਹੋਰ ਆਈ ਹੈ ਕਿ ਪਹਿਲਾਂ ਕੰਮ ਦੇ ਪੈਸੇ ਜਾ ਚੁੱਕੇ ਨੇ, ਦੁਬਾਰਾ ਫਿਰ ਉਸੇ ਕੰਮ ਦੇ ਪੈਸੇ ਪਾਏ ਹੋਏ। ਸੋ ਲੋਕਾਂ ਦਾ ਪੈਸਾ ਆਪਾਂ ਖਰਾਬ ਨਹੀਂ ਕਰਨਾ। ਬੜੀ ਜ਼ਿੰਮੇਵਾਰੀ ਅਹੁਦੇ ਤੇ ਸਾਨੂੰ ਬਿਠਾਇਆ ਹੋਇਆ, ਬੜੀ ਲਗਨ ਨਾਲ, ਮਿਹਨਤ ਨਾਲ, ਇਮਾਨਦਾਰੀ ਨਾਲ ਜਿਹੜੇ ਸਾਰੇ ਕੰਮ ਆ ਉਹ ਨਿਬੇੜੇ ਜਾਣ। ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ ਤਿੰਨ ਚਾਰ ਇਨਕੁਆਇਰੀਜ਼ ਕਹੀਆਂ ਨੇ, ਦੋ ਚਾਰ ਦਿਨਾਂ ਚ ਨਿਬੇੜ ਕੇ ਉਹਦੀ ਰਿਪੋਰਟ ਕਰੋ, ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਖੜ ਕੇ ਜਵਾਬ ਦਵਾਂਗੀ।
ਮੈਡਮ, ਜੇ ਕੋਈ ਗਲਤ ਟੈਂਡਰ ਪਾਉਂਦਾ ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਜੀ?
ਕਿਉਂ ਨਹੀਂ ਕੀਤੀ ਜਾਂਦੀ? ਗਲਤ ਟੈਂਡਰ ਪਾਊਗਾ ਤੇ ਸਸਪੈਂਡ, ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ। ਮੈਂ ਆਮ ਟੋਟਲੀ ਔਨ it, ਮੈਂ ਇਸੇ ਚੀਜ਼ ਉੱਪਰ ਹਾਂ, ਇਸੇ ਚੀਜ਼ ਉੱਪਰ ਗੌਰ ਕਰ ਰਹੀ ਹਾਂ। ਬਸ ਤੁਹਾਨੂੰ ਹੁਣ ਅੱਗੇ ਅੱਗੇ ਕਰਕੇ ਵਿਖਾਉਂਦੀ ਹਾਂ।
ਠੀਕ ਹੈ, thank you.
ਆਪਾਂ।
ਉਹ ਛੇੜੇ ਉੱਪਰ ਇੱਕ ਮਿੰਟ ਨਾਮ ਦਿਓ। ਈਓ ਸਾਹਿਬ ਗੱਲ ਆਓ।
ਸ਼ੇਰੇ ਉਹ ਪਾਣੀ ਮਿੱਟੀ ਮਿੱਟੀ ਪਾ ਦੋ।
ਆ ਦੇ ਦੋ।
ਕਹੀ।
ਅੰਕਲ, ਇੱਕ ਮਿੰਟ।
ਇੱਕ ਮਿੰਟ ਸ਼ੇਰੇ ਪੜੋ।
ਈਓ ਸਾਹਿਬ ਸਾਹਮਣੇ ਬੈਠੇ ਹੋ।